ਤੁਸੀਂ ਵੇਖ ਰਹੇ ਹੋ ਜੀ S M Z News ਤੇ ਮੈਂ ਹਾਂ ਵਰਿੰਦਰ ਕੁਮਾਰ। ਮਨੁੱਖ ਦੇ ਆਰਥਿਕ ਵਿਕਾਸ ਦਾ ਇਤਿਹਾਸ ਪਾਰਟ ਚਾਰ ਲੈ ਕੇ ਹਾਜ਼ਰ ਹਾਂ। ਇਸ ਮੁਤੱਲਕ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਅਰਥ ਸ਼ਾਸਤਰ ਦੇ ਮਾਹਰ ਪ੍ਰੋਫੈਸਰ ਪੂਰਨ ਸਿੰਘ ਜੀ। ਪ੍ਰੋਫੈਸਰ ਸਾਹਿਬ, ਇੱਕ ਵਾਰ ਫੇਰ ਤੋਂ ਤੁਹਾਡਾ S M Z News ਤੇ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵਰਿੰਦਰ ਜੀ, S M Z News ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। Thank you so much.
Professor ਸਾਹਿਬ, ਜਿਹੜੀਆਂ ਅਸੀਂ ਪਹਿਲਾਂ ਤਿੰਨ ਕਿਸ਼ਤਾਂ ਕਰ ਚੁੱਕੇ ਹਾਂ ਮਨੁੱਖ ਦੇ ਆਰਥਿਕ ਵਿਕਾਸ ਦੇ ਇਤਿਹਾਸ ਦੇ ਨਾਲ ਮੁਤੱਲਕ, ਉਹਦੇ ਬਾਰੇ ਥੋੜ੍ਹਾ ਜਿਹਾ ਤੁਸੀਂ ਸੰਖੇਪ ਦੇ ਵਿੱਚ ਚਾਨਣਾ ਪਾ ਲਿਓ।
ਅਹ ਵਰਿੰਦਰ ਜੀ, ਆਪਾਂ ਇਹਨੂੰ ਦੋ ਪਾਰਟਸ ਵਿੱਚ ਕਰ ਲੈਂਦੇ ਹੈਗੇ ਆ। ਬਰੀਫ ਜਿਹੜੇ ਕੁਝ ਪੁਆਇੰਟਸ ਹੈਗੇ ਨੇ ਜਿਹੜੇ ਆਪਾਂ ਡਿਸਕਸ ਕੀਤੇ ਸੀਗੇ ਪਹਿਲੀ ਇੰਟਰਵਿਊ ਦੇ ਵਿੱਚ।
ਜੀ।
ਇੱਕ ਤੇ ਹੈਗਾ ਕਿ ਆਪਾਂ ਇਹਨੂੰ ਕੋਗਨੀਟਿਵ ਰੈਵੋਲੂਸ਼ਨ ਜਿਹੜਾ ਸੱਤਰ ਕੁ ਹਜ਼ਾਰ ਸਾਲ ਪਹਿਲਾਂ ਆਇਆ, ਉਸ ਤੋਂ ਪਹਿਲਾਂ ਦੀ ਜਿਹੜੀ ਸਿਚੁਏਸ਼ਨ ਹੈਗੀ ਆ, ਤੇ ਇੱਕ ਹੈਗੀ ਆ ਕੋਗਨੀਟਿਵ ਰੈਵੋਲੂਸ਼ਨ ਜਿਹੜਾ ਹੈਗਾ ਸੱਤਰ ਹਜ਼ਾਰ ਇਅਰਸ ਪਹਿਲਾਂ ਆਇਆ ਸੀ, ਉਸ ਤੋਂ ਬਾਅਦ ਦੀ, ਔਰ ਐਗਰੀਕਲਚਰ ਰੈਵੋਲੂਸ਼ਨ ਜਿਹੜਾ ਹੈਗਾ ਦਸ ਹਜ਼ਾਰ B C ਤੋਂ ਪਹਿਲਾਂ ਵਾਲੀ ਸਿਚੁਏਸ਼ਨ ਜਿਹੜੀ ਹੈਗੀ ਆ। ਦੋ ਪਾਰਟਸ ਵਿੱਚ ਆਪਾਂ ਦੇਖ ਲੈਂਦੇ ਹੈਗੇ ਆ। ਪਹਿਲਾ ਹੈਗਾ ਕਿ ਬਿਫੋਰ ਕੋਗਨੀਟਿਵ ਰੈਵੋਲੂਸ਼ਨ ਜਿਹੜਾ ਹੈਗਾ, ਆਪਾਂ ਜੇ ਦੇਖੀਏ ਕਿ ਕੋਗਨੀਟਿਵ ਰੈਵੋਲੂਸ਼ਨ ਤੋਂ ਪਹਿਲਾਂ ਆਦਮੀ ਜਿਹੜਾ ਸੀਗਾ, ਆਦਮੀ ਦੀਆਂ ਸਾਰੀਆਂ ਪ੍ਰਜਾਤੀਆਂ ਜਿਹੜੀਆਂ ਸੀਗੀਆਂ, ਤਕਰੀਬਨ ਤਕਰੀਬਨ ਜਿਹੜਾ ਸੀਗਾ ਉਹ ਏਸ਼ੀਅਨ ਕੰਟਰੀ ਜਿਹੜੇ ਹੈਗੇ ਨੇ, ਯੂਰਪ ਹੈ ਜਾਂ ਅਫਰੀਕਾ ਦੇ ਵਿੱਚ ਹੀ ਵਿਚਰਦਾ ਰਿਹਾ ਸੀਗਾ। ਕਿਉਂ ਮਤਲਬ ਇਹ ਵਿਚਰਦਾ ਰਿਹਾ? ਕਿਉਂਕਿ ਜਿਹੜੇ ਸੀ ਬੈਰੀਅਰ ਜਿਹੜੇ ਸੀਗੇ ਉਹ ਬੇਸਿਕਲੀ ਹੈਂਡੀਕੈਪ ਕਰਦੇ ਸੀਗੇ ਆਦਮੀ ਨੂੰ ਦੂਰ ਜਿਹੜੇ ਏਰੀਆ ਜਿਹੜੇ ਹੈਗੇ ਨੇ, ਆਊਟਰ ਵਰਲਡ ਜਿਹੜਾ ਹੈਗਾ ਉਹਦੇ ਵਿੱਚ ਟਰੈਵਲ ਕਰਨ ਵਾਸਤੇ।
ਜੀ।
ਹਾਂ, ਕੁਝ ਜਿਹੜੇ ਆਈਲੈਂਡ ਸੀਗੇ ਛੋਟੇ ਛੋਟੇ, ਉਹਨਾਂ ਦੇ ਵਿੱਚ ਮਨੁੱਖੀ ਜਾਤੀਆਂ ਜਿਹੜੀਆਂ ਸੀਗੀਆਂ ਉਹ ਸੈਟਲ ਹੋ ਗਈਆਂ ਸੀਗੀਆਂ। ਫਾਰ ਐਗਜ਼ਾਮਪਲ, ਇੰਡੋਨੇਸ਼ੀਆ ਦੇ ਵਿੱਚ ਫਲੋਰਸ ਆਈਲੈਂਡ ਹੈਗਾ, ਉਹਦੇ ਵਿੱਚ ਤਕਰੀਬਨ ਸਾਢੇ ਕੁ ਅੱਠ ਸਾਢੇ ਕੁ ਅੱਠ ਲੱਖ ਸਾਲ ਜਿਹੜਾ ਪਹਿਲਾਂ ਉੱਥੇ ਜਾ ਕੇ ਉਹ ਸੈਟਲ ਹੋ ਗਈਆਂ ਸੀਗੀਆਂ। ਬਟ ਉਹ ਸੀ ਦੇ ਵਿੱਚ ਜਿਹੜੀਆਂ ਆਊਟਰ ਜਿਹੜਾ ਵਰਲਡ ਸੀਗਾ, ਜਿਵੇਂ ਕਿ ਆਸਟ੍ਰੇਲੀਆ ਹੈਗਾ, ਯੂ ਐਸ ਏ ਹੈਗਾ, ਜਾਂ ਆਸਟ੍ਰੇਲੀਅਨ ਕੰਟੀਨੈਂਟ ਕਹਿ ਲਓ ਜਾਂ ਐਂਡ ਅਮਰੀਕਨ ਕੰਟੀਨੈਂਟ ਕਹਿ ਲਓ ਜਿਹੜਾ, ਉਹਨਾਂ ਦੇ ਵਿੱਚ ਨਹੀਂ ਜਾ ਪਾਈਆਂ। ਕਿਉਂ ਨਹੀਂ ਜਾ ਪਾਈਆਂ ਸੀਗੀਆਂ? ਕਿਉਂਕਿ ਉਹਨਾਂ ਕੋਲ ਕੁਛ ਇੱਦਾਂ ਦੇ ਜਿਹੜੇ ਸੀਗੇ ਬੇੜੇ ਜਿਹੜੇ ਸੀਗੇ ਜਾਂ ਉਹ ਉਹਨਾਂ ਦੇ ਵਿੱਚ ਉਹ ਜਾ ਨਹੀਂ ਸਕਦੇ ਸੀਗੇ। ਤੋ ਇਸ ਕਰਕੇ ਤਕਰੀਬਨ ਏਸ਼ੀਆ, ਯੂਰਪ ਅਤੇ ਅਫਰੀਕਾ ਦੇ ਵਿੱਚ ਹੀ ਉਹਨਾਂ ਦਾ ਰਿਹਾ ਹੈਗਾ। ਈਵਨ ਆਦਮੀ ਹੀ ਇਕੱਲੇ ਇਹਨਾਂ ਥਾਵਾਂ 'ਤੇ ਨਹੀਂ ਰਹੇ, ਈਵਨ ਕੁਛ ਜਿਹੜੇ ਐਨੀਮਲ ਸੀਗੇ ਜਾਂ ਕੁਝ ਪਲਾਂਟ ਸੀਗੇ ਉਹ ਵੀ ਇੱਥੇ ਵੱਖਰੇ ਸੀਗੇ ਤੇ ਜਿਹੜਾ ਆਸਟ੍ਰੇਲੀਅਨ ਕੰਟੀਨੈਂਟ ਸੀਗਾ ਜਾਂ ਜਿਹੜਾ ਅਮਰੀਕਨ ਕੰਟੀਨੈਂਟ ਸੀਗਾ ਉਹਦੇ ਵਿੱਚ ਵੱਖਰੇ ਸੀਗੇ। ਤੋ ਇੱਕ ਤਰੀਕੇ ਨਾਲ ਸਾਡੇ ਕੋਲ ਇਕਨੋਮਿਕ ਸਿਸਟਮ ਦੇ ਵਿੱਚ ਡਿਵੀਜ਼ਨ ਆ ਗਈ।
ਇੱਕ unique assembly of animals, plants ਜਿਹੜੇ ਸੀਗੇ, ਇਹਨਾਂ ਜਿਹੜੇ ਕੰਟਰੀ ਕੰਟੀਨੈਂਟ ਸੀਗੇ, ਏਸ਼ੀਆ, ਅਫਰੀਕਾ, ਯੂਰਪ ਦੇ ਵਿੱਚ ਹੋ ਗਏ। ਇੱਕ ਯੂਨੀਕ ਜਿਹੜਾ ਸੀਗਾ assembly of animals and plants ਜਿਹੜਾ ਸੀਗਾ, ਉਹ ਆਸਟ੍ਰੇਲੀਅਨ ਕੰਟੀਨੈਂਟ ਤੇ ਅਮਰੀਕਨ ਕੰਟੀਨੈਂਟ ਜਿਹੜਾ ਸੀਗਾ, ਉਹਦੇ ਵਿੱਚ ਵਿਕਸਿਤ ਹੋ, ਇੱਕ ਸੈਪਰੇਸ਼ਨ ਦੋਨਾਂ ਦੇ ਵਿੱਚ ਸੀਗੀ।
ਜੀ।
ਅ, ਇਹ ਹੈਗਾ ਕਿ ਬਿਫੋਰ ਕੋਗਨੀਟਿਵ ਰੈਵੋਲੂਸ਼ਨ ਜਿਹੜਾ ਹੈਗਾ, ਸੱਤਰ ਹਜ਼ਾਰ ਇਅਰਸ ਤੋਂ ਪਹਿਲਾਂ ਦੀ ਇੱਕ ਬਰੀਫ ਪੋਜੀਸ਼ਨ ਹੈਗੀ ਆ। ਜਦੋਂ ਆਪਾਂ ਕੋਗਨੀਟਿਵ ਰੈਵੋਲੂਸ਼ਨ ਆ ਜਾਂਦਾ ਹੈਗਾ ਸੱਤਰ ਹਜ਼ਾਰ ਸਾਲ ਪਹਿਲਾਂ, ਤਾਂ ਉਸ ਤੋਂ ਬਾਅਦ ਕੀ ਹੈਗਾ ਕਿ ਹੋਮੋ ਸੇਪੀਅਨਸ ਨੇ ਸਭ ਤੋਂ ਪਹਿਲਾ ਕੰਮ ਜਿਹੜਾ ਹੈਗਾ ਜਿਹੜਾ ਕੀਤਾ ਹੈਗਾ ਕਿ ਤਕਰੀਬਨ ਪੰਤਾਲੀ ਹਜ਼ਾਰ ਸਾਲ ਪਹਿਲਾਂ ਜਿਹੜਾ ਇਹਨਾਂ ਨੇ ਆਸਟ੍ਰੇਲੀਆ ਦੇ ਵਿੱਚ ਗਏ ਹੈਗੇ ਨੇ। ਉੱਥੇ ਜਾ ਕੇ ਜਿਹੜੇ ਉੱਥੇ ਜੀਵ ਜੰਤੂ ਜਿਹੜੇ ਸੀਗੇ, ਉਹਨਾਂ ਦਾ ਇੱਕ ਖੁਸ਼ਹਾਲ ਵਰਲਡ ਸੀਗਾ, ਬਹੁਤ ਪ੍ਰੋਗਰੈਸ ਕੀਤੇ ਸੀਗੇ, ਉਹਨਾਂ ਤੇ ਬ੍ਰੇਕ ਲਾਤੀ, ਕਿਉਂਕਿ ਉਹਨਾਂ ਦੀ ਡਿਸਟਰਕਸ਼ਨ ਜਿਹੜੀ ਹੈਗੀ ਆ ਉੱਥੇ ਸ਼ੁਰੂ ਹੋ ਜਾਂਦੀ ਹੈਗੀ ਆ। ਕਿਉਂਕਿ ਪੰਤਾਲੀ ਹਜ਼ਾਰ ਸਾਲ ਪਹਿਲਾਂ ਆਪਾਂ ਦੇਖਦੇ ਹੈਗੇ ਆ ਤੇ ਸਾਡੇ ਕੋਲ ਇੰਡੋਨੇਸ਼ੀਆ ਦਾ ਆਰਚੀਪਲਾਗੋ ਜਿਹੜਾ ਹੈਗਾ, ਜਿਹਨੂੰ ਆਪਾਂ ਇੰਡੋਨੇਸ਼ੀਆ ਦਾ ਦੀਪ ਸਮੂਹ ਵੀ ਕਹਿ ਦਿੰਦੇ ਹੈਗੇ ਆ, ਉੱਥੇ ਜਿਹੜਾ ਸੀਗਾ ਕੁਝ ਸੀ ਫੇਅਰਿੰਗ ਸੁਸਾਇਟੀ ਜਿਹੜੀਆਂ ਸੀਗੀਆਂ, ਸਮਾਜ ਸੀਗਾ ਜਿਹੜਾ ਕਿ ਸਮੁੰਦਰਾਂ ਦੇ ਵਿੱਚ ਜਾਣ ਲਈ ਜਿਹੜਾ ਸੀਗਾ ਉਹਨਾਂ ਨੇ ਸ਼ੁਰੂਆਤ ਅ, ਕਰਦੇ ਹੈਗੇ ਨੇ। ਉਹਨਾਂ ਨੇ ਕਿਉਂਕਿ ਲਰਨ ਕਰ ਲਿਆ, ਸਿੱਖ ਲਿਆ ਕਿ ਜਿਹੜੇ ਵੈਜ਼ਲਸ ਹੈਗੇ ਨੇ ਉਹ ਕਿੱਦਾਂ ਜਿਹੜੇ ਸਮੁੰਦਰ ਵਿੱਚ ਜਾਂਦੇ ਹੈਗੇ ਨੇ ਜਾਂ ਵੱਡੇ ਵੱਡੇ ਬੇੜੇ ਜਿਹੜੇ ਹੈਗੇ ਨੇ ਉਹਨਾਂ ਨੂੰ ਬਣਾਉਣ ਲਈ ਉਹਨਾਂ ਨੇ ਸਿੱਖ ਲਿਆ, ਜਿਹਦੇ ਨਾਲ ਕੀ ਹੋਇਆ ਕਿ ਉਹ ਇੱਕ ਤਰੀਕੇ ਨਾਲ ਲੌਂਗ ਡਿਸਟੈਂਸ ਫਿਸ਼ਰਮੈਨ ਬਣ ਗਏ, ਲੌਂਗ ਡਿਸਟੈਂਸ ਟ੍ਰੇਡਰਸ ਬਣ ਗਏ ਐਂਡ ਐਕਸਪਲੋਰਰਸ ਬਣ ਗਏ। ਉਹਨਾਂ ਨੇ ਵੱਖ-ਵੱਖ ਥਾਵਾਂ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ।
ਜੀ।
ਨਾਓ ਜਦੋਂ ਇਹ ਆਸਟ੍ਰੇਲੀਆ ਦੇ ਵਿੱਚ ਜਾਂਦੇ ਹੈਗੇ ਨੇ ਪੰਤਾਲੀ ਹਜ਼ਾਰ ਸਾਲ ਪਹਿਲਾਂ, ਉਸ ਤੋਂ ਕੁਝ ਪੀਰੀਅਡ ਹੀ ਵਿੱਚ ਬਾਅਦ ਵਿੱਚ ਹੀ ਜਦੋਂ ਇਹਨਾਂ ਨੇ ਵੱਡੇ ਵੱਡੇ ਜਿਹੜੇ ਐਨੀਮਲ ਸੀਗੇ ਉਹਨਾਂ ਦਾ ਸ਼ਿਕਾਰ ਕਰਨਾ ਸ਼ੁਰੂ ਕਰ ਦਿੱਤਾ, ਤੇ ਜਿਹੜੀ ਸਾਡੀ ਫੂਡ ਚੇਨ ਸੀਗੀ ਹੋਮੋਸੇਪੀਅਨ ਦੀ, ਉਸ ਦੀ ਟੌਪ ਜਿਹੜੀ ਰੰਗ ਹੈਗੀ ਉਹਦੇ ਤੇ ਚਲੇ ਗਏ, ਉੱਪਰ ਦੀ ਜਿਹੜੀ ਸੀਗੀ ਫੂਡ ਚੇਨ ਉਹਦੇ ਉੱਤੇ ਪਹੁੰਚ ਗਏ। ਬਟ ਇਹਦਾ ਰਿਜ਼ਲਟ ਕੀ ਹੋਇਆ ਕਿ ਜਿਹੜਾ ਮੈਸਿਵ ਜਿਹੜਾ ਸੀਗਾ ਇਨਵਾਇਰਨਮੈਂਟ ਡੈਮੇਜ ਜਿਹੜਾ ਹੈਗਾ ਉਹ ਹੋਇਆ। ਕਿਉਂ ਹੋਇਆ ਹੈਗਾ? ਕਿਉਂਕਿ ਜਦੋਂ ਆਦਮੀ ਜਿਹੜੇ ਨੇ ਜਾਂ ਹੋਮੋਸੇਪੀਅਨ ਜਿਹੜੇ ਹੈਗੇ ਨੇ ਉਹਨਾਂ ਨੇ ਆਸਟ੍ਰੇਲੀਆ ਦੇ ਵਿੱਚ ਗਿਆ ਤੇ ਉਹਨਾਂ ਨੇ ਸਭ ਤੋਂ ਵੱਡਾ ਜਿਹੜਾ ਹੈਗਾ ਮੁਕਾਬਲਾ ਕਰਨਾ ਪਿਆ ਉਸ ਵੇਲੇ ਦੇ ਇੱਕ ਯੂਨੀਕ ਐਨੀਮਲ ਜਿਹੜੇ ਸੀਗੇ। ਫਾਰ ਐਗਜ਼ਾਮਪਲ ਕੀ ਹੈਗਾ ਕਿ ਅਹ, ਦੋ ਸੌ ਕਿਲੋ ਦੇ ਤੇ ਦੋ ਮੀਟਰ ਉੱਚੇ ਜਿਹੜੇ ਕੰਗਾਰੂ ਜਿਹੜੇ ਉਹਨਾਂ ਨੇ ਦੇਖੇ ਉੱਥੇ ਪਾਏ ਉੱਥੇ ਉਹਨਾਂ ਨੇ। ਉਸ ਤੋਂ ਬਾਅਦ ਬਹੁਤ ਵੱਡੇ ਲਾਇਨ ਜਿਹੜੇ ਸੀਗੇ, ਇੰਨੇ ਮੈਸਿਵ ਸੀਗੇ ਕਿ ਅੱਜ ਕੱਲ੍ਹ ਦੇ ਜਿਹੜੇ ਮਾਡਰਨ ਟਾਈਗਰਸ ਹੈਗੇ ਨੇ ਉਹਨਾਂ ਜਿੱਡੇ ਸੀਗੇ। ਇਸੇ ਤਰੀਕੇ ਨਾਲ ਕੋਆਲਸ ਜਿਹੜੇ ਸੀਗੇ ਉਹ ਏਡੇ ਵੱਡੇ ਸੀਗੇ ਕਿ ਉਹਨਾਂ ਨੂੰ ਮਤਲਬ ਮੀਨਸ ਬਹੁਤ ਜ਼ਿਆਦਾ ਵੱਡੇ ਸੀਗੇ। ਸਿਮਿਲਰਲੀ ਜਿਹੜੇ ਅ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਜਿਹੜੇ ਫਲਾਈਟਲੈਸ ਬਰਡਸ ਨੇ, ਜਿਹੜੇ ਉੱਡ ਨਹੀਂ ਸਕਦੇ ਪੰਛੀ, ਉਹ ਵੀ ਉਹਨਾਂ ਦਾ ਜਿਹੜਾ ਸਾਈਜ਼ ਸੀਗਾ ਉਹ ਤਕਰੀਬਨ ਆਸਟ੍ਰਿਚ ਜਿਹੜੇ ਹੈਗੇ ਨੇ ਉਹਦੇ ਨਾਲ ਦੁੱਗਣਾ ਸੀਗਾ ਉਹਨਾਂ ਨੇ ਦੇਖਿਆ। ਐਂਡ ਜਿਹੜੇ ਸਾਡੇ ਕੋਲ ਲਿਜ਼ਰਡ ਸੀਗੀਆਂ, ਉਹ ਅਹ, ਅਹ, ਇੱਕ ਤਰੀਕੇ ਨਾਲ ਡਰੈਗਨ ਵਰਗੀਆਂ ਸੀਗੀਆਂ, ਬਹੁਤ ਵੱਡੀਆਂ ਜਿਹੜੀਆਂ ਸੀਗੀਆਂ, ਅਜਗਰ ਟਾਈਪ ਜਿਹੜੀਆਂ ਸੀਗੀਆਂ, ਉਹ ਕਿਰਲੀਆਂ ਉੱਥੇ ਜਿਹੜੀਆਂ ਸੀਗੀਆਂ ਉਹ ਪਾਈਆਂ ਗਈਆਂ। ਸਨੇਕ ਜਿਹੜੇ ਸੀਗੇ ਪੰਜ ਮੀਟਰ ਲੰਬੇ ਜਿਹੜੇ ਸੀਗੇ ਉੱਥੇ ਦੇਖੇ ਉਹਨਾਂ ਨੇ। ਐਂਡ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਕਿ ਜਾਇੰਟ ਡਾਈਪਰੋ ਡਾਈਪਰੋਟੋਡੌਨ ਜਿਹੜੇ ਹੈਗੇ ਨੇ, ਉਹਨਾਂ ਨੇ ਅਮ, ਉੱਥੇ ਦੇਖੇ, ਜਿਨ੍ਹਾਂ ਦਾ ਭਾਰ ਜਿਹੜਾ ਸੀਗਾ ਤਕਰੀਬਨ ਢਾਈ ਢਾਈ ਟਨ ਜਿਹੜਾ ਸੀਗਾ ਭਾਰੇ ਸੀਗੇ, ਉਹ ਐਡੇ ਵੱਡੇ ਸੀਗੇ। ਔਰ ਜਦੋਂ ਇਹ ਲੋਕ ਹੋਮੋਸੇਪੀਅਨ ਉੱਥੇ ਗਏ, ਕੁਝ ਹੀ ਸਾਲਾਂ ਬਾਅਦ ਇਹਨਾਂ ਸਾਰਿਆਂ ਦੀ ਜਿਹੜੀ ਸੀਗੀ ਉਹਨਾਂ ਨੇ ਡਿਸਟਰਕਸ਼ਨ ਕਰ ਦਿੱਤੀ, ਕਿਉਂਕਿ ਉਸ ਵੇਲੇ ਜਿਹੜੀਆਂ ਆਪਾਂ ਪਿਛਲੀ ਕਿਸ਼ਤ ਵਿੱਚ ਕੀਤਾ ਦੱਸਿਆ ਸੀਗਾ ਕਿ ਚੌਵੀ ਜਿਹੜੀਆਂ ਪੰਜਾਹ ਕਿਲੋ ਤੋਂ ਉੱਪਰ ਵਾਲੀਆਂ ਅ, ਜਿਹੜੀਆਂ ਐਨੀਮਲਸ ਦੀਆਂ ਜਾਤੀਆਂ ਸੀਗੀਆਂ, ਉਹਦੇ ਵਿੱਚੋਂ ਤੇਈ ਜਿਹੜੀਆਂ ਸੀਗੀਆਂ ਉਹਨਾਂ ਨੂੰ ਉਹਨਾਂ ਨੇ ਅ, ਨਾਸ਼ ਕਰ ਦਿੱਤਾ, ਉਹ ਖਤਮ ਹੋ ਗਏ, ਅਲੋਪ ਹੋ ਗਏ। ਤੋ ਇਸ ਤਰੀਕੇ ਨਾਲ ਕੀ ਹੈਗਾ ਕਿ ਹੋਮੋਸੇਪੀਅਨ ਜਿਹੜੇ ਸੀਗੇ ਉਹਨਾਂ ਨੇ ਜਾ ਕੇ ਆਸਟ੍ਰੇਲੀਆ ਦੇ ਵਿੱਚ ਜਿਹੜਾ ਹੈਗਾ ਸਭ ਤੋਂ ਵੱਡਾ ਇਹ ਅ, ਨੁਕਸਾਨ ਜਿਹੜਾ ਹੈਗਾ ਉਹ ਕੀਤਾ ਹੈਗਾ।
ਤੋ ਤੁਹਾਡਾ ਇਹ ਕਹਿਣਾ ਹੈ ਕਿ ਜੋ ਅ, ਦਸ ਹਜ਼ਾਰ B C ਤੋਂ ਪਹਿਲਾਂ ਬਹੁਤ ਸਾਰੀਆਂ ਪ੍ਰਜਾਤੀਆਂ ਜਾਨਵਰਾਂ ਦੀਆਂ ਖਤਮ ਹੋ ਗਈਆਂ ਸੀ, ਲੁਪਤ ਹੋ ਗਈਆਂ ਸੀ, ਉਹਦੇ ਵਾਸਤੇ ਸਿੱਧੇ ਤੌਰ ਤੇ ਜਿਹੜੇ ਸਾਡੇ ਹੋਮੋ ਸੇਪੀਅਨਸ ਪੁਰਖੇ ਸੀ ਉਹ ਜ਼ਿੰਮੇਵਾਰ ਸੀ।
ਯੈਸ, ਕਿਉਂਕਿ ਕੁਝ ਜਿਹੜੇ ਸਕਾਲਰਸ ਹੈਗੇ ਨੇ ਉਹ ਬੇਸਿਕਲੀ ਜਿਹੜੇ ਸਾਡੇ ਹੋਮੋਸੇਪੀਅਨ ਨੇ ਉਹਨਾਂ ਨੂੰ ਦੋਸ਼ ਮੁਕਤ ਕਰਦੇ ਹੈਗੇ ਨੇ। ਉਹ ਕਿਸ ਬਿਹਾਫ ਤੇ ਕਰਦੇ ਹੈਗੇ ਨੇ ਕਿ ਜਿਹੜੀਆਂ ਉੱਥੇ ਅਹ, ਵੱਖ-ਵੱਖ ਪ੍ਰਜਾਤੀਆਂ ਜਿਹੜੀਆਂ ਐਨੀਮਲਸ ਦੀਆਂ ਜਿਹੜੀਆਂ ਅਲੋਪ ਹੋਈਆਂ ਨੇ, ਉਹਨਾਂ ਦਾ ਕਾਰਨ ਜਿਹੜਾ ਸੀਗਾ ਨੇਚਰ ਦੀ ਕਰੋਪ- ਅਹ, ਕਰੋਪੀ ਸੀਗੀ, ਜਿਹੜੀ ਕਲਾਈਮੇਟ ਦੀ ਜਿਹੜੀ ਕਰੋਪੀ ਸੀਗੀ, ਉਹਦੇ ਕਰਕੇ ਹੋਈਆਂ ਹੈਗੀਆਂ ਨੇ। ਬਟ ਸ਼ਾਇਦ ਇਹਨੂੰ ਆਪਾਂ ਇਹਦੇ ਤੇ ਵਿਸ਼ਵਾਸ ਨਹੀਂ ਕਰ ਸਕਦੇ ਹੈਗੇ ਕਿ ਇਸ ਤਰੀਕੇ ਨਾਲ ਹੋਇਆ ਹੈਗਾ, ਕਿਉਂਕਿ ਸਾਡੇ ਕੋਲ ਜਿਹੜੇ ਤਿੰਨ ਤਰ੍ਹਾਂ ਦੇ ਐਵੀਡੈਂਸ ਅਵੇਲੇਬਲ ਹੈਗੇ ਨੇ। ਪਹਿਲਾ ਜਿਹੜਾ ਐਵੀਡੈਂਸ ਹੈਗਾ ਕਿ ਜਿਹੜਾ ਅਹ, ਆਸਟ੍ਰੇਲੀਆ ਦਾ ਕਲਾਈਮੇਟ ਹੈਗਾ ਤਕਰੀਬਨ ਪੰਤਾਲੀ ਹਜ਼ਾਰ ਸਾਲ ਪਹਿਲਾਂ ਜਿਹੜਾ ਹੈਗਾ ਉਹਦੇ 'ਚ ਇੱਕ ਚੇਂਜ ਆਈ ਹੈਗੀ। ਮੰਨ ਲਿਆ ਕਿ ਪੰਤਾਲੀ ਹਜ਼ਾਰ ਸਾਲ ਪਹਿਲਾਂ ਜਿਹੜੀ ਚੇਂਜ ਆਈ ਹੈਗੀ, ਬਟ ਜਿਹੜੇ ਸਾਇੰਟਿਸਟ ਕੀ ਕਹਿੰਦੇ ਹੈਗੇ ਨੇ ਕਿ ਤਕਰੀਬਨ ਹਰੇਕ ਇੱਕ ਲੱਖ ਸਾਲ ਬਾਅਦ ਜਿਹੜਾ ਹੈਗਾ ਉਹ ਅਹ, ਜਿਹੜੀ ਹੈ ਸਾਡੇ ਕੋਲ ਕਲਾਈਮੇਟ ਹੈਗਾ ਉਹਦੇ 'ਚ ਚੇਂਜ ਆ ਜਾਂਦੀ ਹੈਗੀ। ਕਦੀ ਕੂਲਿੰਗ ਕੂਲਿੰਗ ਤੇ ਵਾਰਮਿੰਗ ਜਿਹੜੀ ਹੈਗੀ ਆ ਇੱਕ ਲੱਖ ਸਾਲ ਬਾਅਦ ਹੋ ਜਾਂਦੀ ਹੈਗੀ ਆ। ਜੇਕਰ ਆਪਾਂ ਲੈ ਲਈਏ ਕਿ ਮੰਨ ਲਓ ਲਾਸਟ ਦਸ ਲੱਖ ਸਾਲ ਲੈ ਲੈਣੇ ਹੈਗੇ ਆ, ਤੇ ਇਹਦੇ ਵਿੱਚ ਕੀ ਹੈਗਾ ਹੈ ਕਿ ਦਸ ਕੁ ਵਾਰੀ ਜਿਹੜੀ ਇਹ ਕੂਲਿੰਗ ਐਂਡ ਵਾਰਮਿੰਗ ਆਈ ਹੈਗੀ ਆ, ਠੀਕ ਹੈ। ਤੇ ਜਿਹੜੀ ਸਭ ਤੋਂ ਲਾਸਟ ਜਿਹੜਾ ਆਈਸ ਯੁੱਗ ਹੈਗਾ ਉਹ ਮੰਨਿਆ ਜਾਂਦਾ ਹੈਗਾ ਕਿ ਪੰਤਾਲੀ ਹਜ਼ਾਰ ਸਾਲ ਪਹਿਲਾਂ ਤੋਂ ਲੈ ਕੇ ਪੰਦਰਾਂ ਹਜ਼ਾਰ ਸਾਲ ਪਹਿਲਾਂ ਤੱਕ ਹੋਇਆ ਹੈਗਾ ਵਾ। ਤਾਂ ਇਹਦਾ ਮਤਲਬ ਦੋ ਇਹਦੇ ਵਿੱਚ ਜਿਹੜੀਆਂ ਪੀਕ ਆਈਆਂ, ਇੱਕ ਸੱਤਰ ਹਜ਼ਾਰ ਸਾਲ ਪਹਿਲਾਂ ਦੀ ਪੀਕ ਮੰਨੀ ਜਾਂਦੀ ਹੈ, ਦੂਸਰਾ ਹੈਗਾ ਵੀਹ ਹਜ਼ਾਰ ਸਾਲ ਪਹਿਲਾਂ ਦੀ ਪੀਕ ਜਿਹੜੀ ਹੈਗੀ ਆ ਉਹ ਮੰਨੀ ਜਾਂਦੀ ਹੈਗੀ ਆ। ਨਾ।
ਡਾਈਪਰੋ ਡਾਈਪ੍ਰੋਟੋਡੋਨ ਜਿਹੜੇ ਹੈਗੇ ਨੇ, ਉਹਨਾਂ ਦੀ ਜਿਹੜੀ ਅਹ, ਪ੍ਰਜਾਤੀ ਹੈਗੀ ਆ, ਉਹ ਤਕਰੀਬਨ ਮੰਨਿਆ ਜਾਂਦਾ ਹੈ ਕਿ ਪੰਦਰਾਂ ਕੁ ਲੱਖ ਸਾਲ ਪਹਿਲਾਂ ਹੋਂਦ ਵਿੱਚ ਆਈ ਹੈਗੀ ਆ, ਬਟ ਜਿਹੜੀ ਉਹਨਾਂ ਦੀ ਅਲੋਪਤਾ ਹੈਗੀ ਆ, ਉਹ ਪੰਤਾਲੀ ਹਜ਼ਾਰ ਸਾਲ ਪਹਿਲਾਂ ਜਿਹੜੀ ਹੈਗੀ ਆ ਉਹ ਮੰਨੀ ਜਾਂਦੀ ਹੈਗੀ ਆ।
ਹੂੰ।
ਤਾਂ ਉਸ ਸੈਂਸ ਦੇ ਵਿੱਚ ਕੀ ਹੈਗਾ ਕਿ ਆਪਾਂ ਇਹ ਨਹੀਂ ਕਹਿ ਸਕਦੇ ਹੈਗੇ ਕਿ ਜਿਹੜੇ ਇਹ ਇਹ ਜਿਹੜੀਆਂ ਪ੍ਰਜਾਤੀਆਂ ਹੈਗੀਆਂ ਨੇ, ਉਹ ਸਾਰੀਆਂ ਦੀਆਂ ਜਿਹੜੀਆਂ ਸਾਰੀਆਂ ਹੈਗੀਆਂ ਨੇ, ਉਹ ਕਲਾਈਮੇਟ ਚੇਂਜ ਕਰਕੇ ਜਾਂ ਕੁਦਰਤੀ ਕਰੋਪੀ ਕਰਕੇ ਹੋਈਆਂ ਹੈਗੀਆਂ। ਇਨਫੈਕਟ ਕੀ ਹੈਗਾ ਕਿ ਆਦਮੀ ਜਿਹੜਾ ਹੈਗਾ ਜਾਂ ਹੋਮੋ ਸੇਪੀਅਨ ਦੇ ਕਰਕੇ ਉੱਥੇ ਹੋਇਆ ਹੈਗਾ। ਦੂਸਰਾ ਜਿਹੜਾ ਕਾਰਨ ਹੈਗਾ ਕਿ ਜੇ ਮੰਨ ਲਿਆ ਜਾਵੇ, ਕਿਉਂਕਿ ਸਾਇੰਟਿਸਟ ਇਹ ਵੀ ਕਹਿ ਰਹੇ ਹੈਗੇ ਨੇ ਕਿ ਜੇਕਰ ਅਰਥ ਦੇ ਉੱਤੇ ਜ਼ਮੀਨੀ ਜਿਹੜੇ ਜਾਨਵਰ ਹੈਗੇ ਨੇ, ਜੀਵ ਜੰਤੂ ਜਿਹੜੇ ਹੈਗੇ ਨੇ, ਉਹਨਾਂ ਦੀ ਅਲੋਪਤਾ ਹੋਈ ਹੈਗੀ ਆ, ਤੇ ਉਹਦਾ ਨੁਕਸਾਨ ਜਿਹੜਾ ਹੈਗਾ ਉਹ ਸੀ ਦੇ ਵਿੱਚ ਜਿਹੜੇ ਰਹਿ ਰਹੇ ਹੈਗੇ ਨੇ ਐਨੀਮਲਸ ਹੈਗੇ ਨੇ, ਠੀਕ ਹੈ, ਉਹ ਜਿਹੜੇ ਜੀ- ਜੀਵ ਜੰਤੂ ਹੈਗੇ ਨੇ, ਉਹਨਾਂ ਦਾ ਵੀ ਜਿਹੜਾ ਹੈਗਾ ਅਲੋਪ ਹੋਣਾ ਚਾਹੀਦਾ, ਬਟ ਉਹ ਨਹੀਂ ਹੋਏ ਹੈਗੇ।
ਹੂੰ।
ਤੋ ਇਸ ਕਰਕੇ ਕੀ ਹੈਗਾ ਕਿ ਆਪਾਂ ਇਹ ਨਹੀਂ ਕਹਿ ਸਕਦੇ ਹੈਗੇ ਕਿ ਜਿਹੜਾ ਨੈਚੁਰਲ ਕੈਲੈਮਿਟੀਜ਼ ਕਰਕੇ ਜਿਹੜਾ ਹੈਗਾ ਸਾਰਾ ਕੁਝ ਹੋਇਆ ਹੈਗਾ। ਤੀਸਰੀ ਗੱਲ ਕੀ ਹੈਗਾ ਕਿ ਸਾਡੇ ਕੋਲ ਕੁਝ ਐਵੀਡੈਂਸ ਇਸਦਾਂ ਦੇ ਵੀ ਹੈਗੇ ਨੇ ਕਿ ਜਦੋਂ ਮਨੁੱਖ ਨੇ ਜਦੋਂ ਆਊਟਰ ਵਰਲਡ ਜਿਹੜਾ ਹੈਗਾ ਉਹਦੇ ਵਿੱਚ ਐਂਟਰ ਕੀਤਾ ਹੈਗਾ, ਤੇ ਉਸ ਤੋਂ ਕੁਝ ਸਾਲਾਂ ਬਾਅਦ ਹੀ ਜਿਹੜਾ ਹੈਗਾ ਉੱਥੇ ਐਨੀਮਲਸ ਦੀ ਜਿਹੜੀ ਸਪੀਸੀਜ਼ ਖਤਮ ਹੁੰਦੀਆਂ ਹੈਗੀਆਂ ਨੇ। ਫਾਰ ਐਗਜ਼ਾਮਪਲ ਕੀ ਹੈਗਾ ਕਿ ਨਿਊਜ਼ੀਲੈਂਡ ਦੇ ਵਿੱਚ ਮੌਰੀਸ ਜਿਹੜੀ ਹੈਗੇ ਨੇ, ਪਹਿਲੀ ਵਾਰ ਅੱਠ ਸੌ ਸਾਲ ਪਹਿਲਾਂ ਗਏ ਹੈਗੇ ਨੇ, ਤੇ ਉਹਨਾਂ ਨੇ ਕੁਝ ਪੀਰੀਅਡ ਤੋਂ ਬਾਅਦ ਹੀ ਕੁਝ ਪੀਰੀਅਡ ਤੋਂ ਬਾਅਦ ਹੀ ਜਿਹੜਾ ਹੈਗਾ ਤਕਰੀਬਨ ਉੱਥੇ ਦਾ ਜਿਹੜਾ ਮੈਗਾਫੋਨਾ ਸੀਗਾ, ਉਹਦਾ ਸੱਠ ਪਰਸੈਂਟ ਜਿਹੜਾ ਹੈਗਾ ਪਿਛਲੇ ਚਾਰ ਪੰਜ ਸੌ ਸਾਲ ਪਹਿਲਾਂ ਜਿਹੜਾ ਸੀਗਾ ਉਹ ਡਿਸਟਰੋਏ ਕਰ ਦਿੱਤਾ। ਤੋ ਇਹਦਾ ਮਤਲਬ ਕੀ ਹੈਗਾ ਕਿ ਆਪਾਂ ਇਹ ਨਹੀਂ ਕਹਿ ਸਕਦੇ ਹੈਗੇ ਕਿ ਇਹ ਨੈਚੁਰਲ ਕੈਲੈਮਿਟੀਜ਼ ਕਰਕੇ ਹੋਇਆ ਹੈਗਾ, ਰਾਦਰ ਕੀ ਹੈਗਾ ਕਿ ਇਹ ਜਿਹੜਾ ਹੈਗਾ ਹਿਊਮਨ ਸੇਪੀਅਨ ਜਿਹੜੇ ਹੈਗੇ ਨੇ, ਉਹਨਾਂ ਦੇ ਕਰਕੇ ਆਪਾਂ ਅ- ਉਹਨਾਂ ਨੂੰ ਬਲੇਮ ਦੇ ਸਕਦੇ ਹੈਗੇ। ਤੋ ਆਪਾਂ ਇਹ ਨਹੀਂ ਉਹਨਾਂ ਤੋਂ ਉਹਨਾਂ- ਇਸ ਬਲੇਮ ਤੋਂ ਆਪਾਂ ਉਹਨਾਂ ਨੂੰ ਫ੍ਰੀ ਨਹੀਂ ਕਰ ਸਕਦੇ ਜਿਹੜੇ ਸਾਡੇ ਵੱਡੇ ਵਡੇਰੇ ਹੈਗੇ ਨੇ।
ਉਸ ਵੇਲੇ ਵਾਤਾਵਰਣ ਨੂੰ ਵੀ ਕੋਈ ਨੁਕਸਾਨ ਪੁੱਜਿਆ?
ਯੈਸ, এনवायरमेंटਲ ਡੈਮੇਜ ਹੋਇਆ ਉੱਥੇ এনवायरमेਂਟ ਤੇ, ਕਿਉਂਕਿ এনवायरमेਂਟਲ ਡੈਮੇਜ ਕਿਵੇਂ ਹੋਇਆ ਹੈਗਾ?
ਹੂੰ
ਕਿਉਂਕਿ ਜਦੋਂ ਇਹਨਾਂ ਨੇ ਬਹੁਤ ਵੱਡੇ ਮੈਮਲ ਸੀਗੇ ਜਾਂ ਐਨੀਮਲ ਸੀਗੇ, ਉਹਨਾਂ ਨੂੰ ਕੈਪਚਰ ਕਰਨ ਲਈ ਜਿਹੜਾ ਸੀਗਾ ਉਹ ਅਹ, ਕਿਉਂਕਿ ਫਾਇਰ ਤੋਂ ਆ ਚੁੱਕੇ ਸੀਗੇ ਤੇ ਉਹ ਅੱਗ ਲਾ ਦਿੰਦੇ ਸੀਗੇ ਜੰਗਲਾਂ ਨੂੰ, ਜਿਹਦੇ ਨਾਲ ਕੀ ਹੋਇਆ ਕਿ ਐਨੀਮਲਸ ਵੀ ਡਿਸਟਰੋਏ ਹੋਏ ਤੇ এনवायरमेਂਟਲ ਡੈਮੇਜ ਜਿਹੜਾ ਸੀਗਾ ਉਹ ਵੀ ਹੋ ਗਿਆ।
ਹੂੰ। ਪ੍ਰੋਫੈਸਰ ਸਾਹਿਬ, ਇੱਕ ਸਵਾਲ ਬਾਰ-ਬਾਰ ਮੇਰੇ ਜ਼ਿਹਨ ਦੇ ਵਿੱਚ ਆ ਰਿਹਾ ਹੈ ਕਿ ਅਸੀਂ ਆਪ ਦੀ ਪ੍ਰਜਾਤੀ ਹੋਮੋ ਸੇਪੀਅਨਸ ਨੂੰ ਦੂਸਰੀਆਂ ਪ੍ਰਜਾਤੀਆਂ ਦਾ SERIAL KILLER ਕਹਿ ਸਕਦੇ ਹਾਂ?
ਵਰਿੰਦਰ ਜੀ, ਜਿਹੜਾ ਸਾਡੇ ਕੋਲ ਹਿਸਟੋਰੀਕਲ ਰਿਕਾਰਡ ਹੈ, ਉਹ ਤੇ ਇਹੋ ਹੀ ਕਹਿੰਦਾ ਹੈਗਾ ਕਿ ਹੋਮੋ ਸੇਪੀਅਨ ਜਿਹੜੇ ਹੈਗੇ ਨੇ, ਉਹ ਇਕੋਲੋਜੀਕਲ SERIAL KILLER ਹੈਗੇ ਨੇ।
ਹੂੰ। ਹੂੰ।
ਇਹਦੇ ਲਈ ਆਪਾਂ ਤਿੰਨ ਤਰ੍ਹਾਂ ਦੇ ਐਕਸਪਲੇਨੇਸ਼ਨ ਜਿਹੜੇ ਹੈਗੇ ਉਹ ਦੇਖ ਸਕਦੇ ਹੈਗੇ ਆ। ਪਹਿਲਾ ਜਿਹੜਾ ਐਕਸਪਲੇਨੇਸ਼ਨ ਹੈਗਾ ਕਿ ਜਿਹੜੀਆਂ ਵੀ ਅਲੋਪ ਹੋਈਆਂ ਜਾਤੀਆਂ, ਜਿਵੇਂ ਕਿ ਆਪਾਂ ਦੱਸਿਆ ਕਿ ਚੌਵੀ ਦੇ ਵਿੱਚੋਂ ਤੇਈ ਜਾਤੀਆਂ ਅਲੋਪ ਹੋਈਆਂ ਹੈਗੀਆਂ ਨੇ, ਉਹਦੇ ਵਿੱਚ ਕੀ ਹੈਗਾ ਕਿ ਜਿਹੜੇ ਇਹ ਐਨੀਮਲ ਸੀਗੇ, ਜਿਹੜੇ ਆਸਟ੍ਰੇਲੀਆ ਦੇ ਵਿੱਚ ਸੀਗੇ, ਕਿਉਂਕਿ ਇਹਨਾਂ ਨੂੰ ਅਨਨੋਨ ਜਿਹੜੇ ਹਮਲਾਵਰ ਸੀਗੇ, ਜਿਹੜੇ ਦੋ ਲੱਤਾਂ ਤੇ ਚੱਲਣ ਵਾਲੇ ਹੋਮੋਸੇਪੀਅਨ ਸੀਗੇ, ਇਹਨਾਂ ਨੂੰ ਪਹਿਲੀ ਵਾਰ ਪਤਾ ਲੱਗਦਾ ਹੈਗਾ, ਕਿਉਂਕਿ ਤਕਰੀਬਨ ਹੋਮੋਸੇਪੀਅਨ ਪੰਤਾਲੀ ਹਜ਼ਾਰ ਸਾਲ ਪਹਿਲਾਂ ਉੱਥੇ ਗਏ ਨੇ ਆਸਟ੍ਰੇਲੀਆ ਦੇ ਵਿੱਚ। ਜਿਹੜੇ ਹੋਮੋਸੇਪੀਅਨ ਸੀਗੇ, ਜਦੋਂ ਇਹ ਏਸ਼ੀਆ ਦੇ ਵਿੱਚ ਰਹਿ ਰਹੇ ਸੀਗੇ ਜਾਂ ਯੂਰਪ ਦੇ ਵਿੱਚ ਸੀਗੇ ਜਾਂ ਅਫਰੀਕਾ ਦੇ ਵਿੱਚ ਸੀਗੇ, ਇਹਨਾਂ ਕੋਲ ਜਿਹੜੀ ਹੈਗੇ ਤੁਹਾਡੇ ਕੋਲ ਹੰਟਿੰਗ ਕਰਨ ਦੀ ਸਕਿੱਲ ਜਿਹੜੀ ਸੀਗੀ ਬਹੁਤ ਜ਼ਿਆਦਾ ਆ ਚੁੱਕੀ ਸੀਗੀ, ਕਿਉਂਕਿ ਬਹੁਤ ਲੰਬਾ ਸਮਾਂ ਜਿਹੜਾ ਸੀਗਾ। ਐਂਡ ਸਾਈਮਲਟੇਨੀਅਸਲੀ ਕੀ ਸੀਗਾ ਕਿ ਇੱਥੋਂ ਦੇ ਜਿਹੜੇ ਐਨੀਮਲ ਸੀਗੇ, ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਕਿੱਦਾਂ ਆਦਮੀਆਂ ਤੋਂ ਬਚਾਅ ਕਰਨਾ ਹੈਗਾ ਜਾਂ ਹੋਮੋਸੇਪੀਅਨ ਤੋਂ ਬਚਾਅ ਕਰਨਾ ਹੈਗਾ। ਜਦੋਂ ਉਹ ਆਸਟ੍ਰੇਲੀਆ ਦੇ ਵਿੱਚ ਜਾਂਦੇ ਹੈਗੇ ਨੇ ਤੇ ਇੱਕਦਮ ਉਹ ਨਵੇਂ ਹਮਲਾਵਰ ਜਿਹੜੇ ਹੈਗੇ ਨੇ, ਉੱਥੋਂ ਦੇ ਜਿਹੜੇ ਐਨੀਮਲ ਸੀਗੇ, ਉਹਨਾਂ ਨੂੰ ਨਵੇਂ ਹਮਲਾਵਰ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਮੈਂ ਇੱਕ ਲੈ ਲੈਣਾ ਹੈਗਾ ਐਗਜ਼ਾਮਪਲ, ਜਿਵੇਂ ਡਾਈਪ੍ਰੋਟੋਡਨ ਜਿਹੜੇ ਹੈਗੇ ਨੇ, ਇਹਨਾਂ ਦੀ ਜਾਤੀ, ਇਹ ਜਿਹੜੀ ਐਨੀਮਲ ਸੀਗਾ ਇਹ ਵੀ ਅਲੋਪ ਹੋ ਗਿਆ। ਚੌਵੀਆਂ ਦੇ ਵਿੱਚੋਂ ਤੇਈ ਜਿਹੜੀਆਂ ਸੀਗੀਆਂ ਸਪੀਸੀਜ਼ ਸੀਗੀਆਂ, ਇਹ ਖਤਮ ਹੋ ਗਈਆਂ ਐਨੀਮਲ ਦੀਆਂ। ਇਹਨਾਂ ਦਾ ਜੇਕਰ ਆਪਾਂ ਦੇਖੀਏ ਕਿ ਪ੍ਰੈਗਨੈਂਸੀ ਜਿਹੜੀ ਹੈਗੀ ਬਹੁਤ ਲੌਂਗ ਹੁੰਦੀ ਹੈਗੀ ਆ, ਆਫਸਪ੍ਰਿੰਗ ਪਰ ਜਿਹੜੀ ਪ੍ਰੈਗਨੈਂਸੀ ਆ ਬਹੁਤ ਘੱਟ ਹੁੰਦੇ ਨੇ ਇਹਨਾਂ ਦੇ ਜਿਹੜੇ ਬੱਚੇ ਸੀਗੇ, ਲੌਂਗ ਬ੍ਰੇਕ ਆਉਂਦੀ ਸੀਗੀ ਬਿਟਵੀਨ ਦਾ ਪ੍ਰੈਗਨੈਂਸੀ ਜਿਹੜੀ ਹੈਗੀ ਆ। ਤਾਂ ਉਸ ਕੇਸ ਵਿੱਚ ਕੀ ਹੈਗਾ ਕਿ ਜੇਕਰ ਆਪਾਂ ਮੰਨ ਲਈਏ ਕਿ ਜਿਹੜੇ ਹੋਮੋਸੇਪੀਅਨ ਸੀਗੇ ਕੁਝ ਮਹੀਨਿਆਂ ਦੇ ਵਿੱਚ ਹੀ, ਕੁਝ ਮਹੀਨਿਆਂ ਬਾਅਦ ਇੱਕ ਜਿਹੜਾ ਸੀਗਾ ਡਾਈਪ੍ਰੋਟੋਡਨ ਨੂੰ ਉਹ ਕਿਲ ਕਰਦੇ ਸੀਗੇ, ਤੇ ਹੌਲੀ ਹੌਲੀ ਕੀ ਹੋਇਆ ਹੈਗਾ ਕਿ ਜਿਹੜਾ ਡੈਥ ਰੇਟ ਸੀਗਾ ਉਹ ਬਰਥ ਰੇਟ ਜਿਹੜੇ ਸੀਗੇ ਉਹਦੇ ਨਾਲੋਂ ਜ਼ਿਆਦਾ ਹੋ ਗਿਆ ਜਿਹੜੇ ਸਾਡੇ ਡਾਈਪ੍ਰੋਟੋਡਨ ਸੀਗੇ, ਤੇ ਅਲਟੀਮੇਟਲੀ ਕੀ ਸੀਗਾ ਕਿ ਜਿਹੜਾ ਇੱਕ ਬਚਿਆ ਹੋਏਗਾ ਉਹ ਵੀ ਫਿਰ ਉਹ ਖਤਮ ਹੋ ਗਿਆ। ਤੋ ਇਸ ਤਰੀਕੇ ਨਾਲ ਕੀ ਹੈਗਾ ਕਿ ਆਪਾਂ ਹੋਮੋਸੇਪੀਅਨ ਨੂੰ ਕਹਿ ਸਕਦੇ ਹੈਗੇ ਆ ਕਿ ਉਹ SERIAL KILLER ਸੀਗੇ, ਜਦੋਂ ਆਪਾਂ ਐਗਜ਼ਾਮਪਲ ਲੈਂਦੇ ਹੈਗੇ। ਸੈਕਿੰਡ ਐਕਸਪਲੇਨੇਸ਼ਨ ਜਿਹੜਾ ਹੈਗਾ ਉਹ ਕੀ ਹੈਗਾ ਕਿ ਜਦੋਂ ਹੋਮੋਸੇਪੀਅਨ ਆਸਟ੍ਰੇਲੀਆ ਦੀ ਧਰਤੀ ਤੇ ਪੈਰ ਧਰਦੇ ਹੈਗੇ ਨੇ ਤੇ ਉਸ ਵੇਲੇ ਉਹਨਾਂ ਕੋਲ ਜਿਹੜੀ ਮਾਸਟਰੀ ਹੋ ਗਈ ਸੀਗੀ ਫਾਇਰ ਦੀ, ਅੱਗ ਜਿਹੜੀ ਸੀਗੀ ਉਹ ਉਹਨਾਂ ਦੀ ਮਾਸਟਰੀ ਸੀਗੀ। ਤਾਂ ਉਸ ਕੇਸ ਵਿੱਚ ਕੀ ਸੀਗਾ ਕਿ ਜਦੋਂ ਇਹਨਾਂ ਨੂੰ ਲੱਗਾ ਕਿ ਕੁਝ ਜਿਹੜੇ ਵੱਡੇ ਐਨੀਮਲਸ ਹੈਗੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ, ਤੇ ਇਹ ਅੱਗ ਇਹ ਲਾ ਦਿੰਦੇ ਸੀਗੇ। ਜਿਵੇਂ ਕਿ ਸਾਡੇ ਕੋਲ ਕੁਝ ਫੋਸਿਲ ਪਲਾਂਟ ਦਾ ਜਿਹੜੇ ਰਿਕਾਰਡ ਹੈਗੇ ਨੇ ਉਹ ਕੀ ਦੱਸਦੇ ਹੈਗੇ ਨੇ ਕਿ ਉਸ ਵੇਲੇ ਸਿਰਫ ਯੂਕੋਪਲਿਪਟਸ ਜਿਹੜਾ ਹੈਗਾ ਇੱਕ ਟਰੀ ਹੈਗਾ, ਸ਼ਾਇਦ ਪੰਜਾਬ ਦੇ ਵਿੱਚ ਆਪਾਂ ਉਹਨੂੰ ਸਫੈਦਾ ਕਹਿੰਦੇ ਹੈਗੇ ਆ, ਉਹੀ ਬਚਿਆ ਸੀਗਾ। ਜੇਕਰ ਆਪਾਂ ਪੰਤਾਲੀ ਹਜ਼ਾਰ ਸਾਲ ਪਹਿਲਾਂ ਦੀ ਤੋਂ ਪਹਿਲਾਂ ਦੀ ਗੱਲ ਕਰਦੇ ਹੈਗੇ ਹਾਂ ਤੇ ਇਹ ਜਿਹੜਾ ਪਲਾਂਟ ਸੀਗਾ ਬਹੁਤ ਰੇਅਰ ਸੀਗਾ ਆਸਟ੍ਰੇਲੀਆ ਦੇ ਵਿੱਚ, ਈਵਨ ਇੰਡੀਆ ਦੇ ਵਿੱਚ ਵੀ ਮੰਨਿਆ ਜਾਂਦਾ ਹੈ ਕਿ ਯੂਕਲਿਪਟਸ ਜਿਹੜਾ ਹੈਗਾ ਉੱਥੋਂ ਇੱਥੇ ਆਇਆ ਹੈਗਾ ਵਾ। ਬਟ ਕਿਉਂਕਿ ਇਹ ਫਾਇਰ ਰੈਜ਼ਿਸਟੈਂਸ ਹੁੰਦਾ ਹੈਗਾ, ਫਾਇਰ ਇਹਨੂੰ ਜ਼ਿਆਦਾ ਕੰਮ ਨਹੀਂ ਕਰਦੇ ਹੈਗੇ, ਤੋ ਰਿਜ਼ਲਟ ਕੀ ਹੋਇਆ ਹੈ ਕਿ ਬਹੁਤ ਜ਼ਿਆਦਾ ਜਿਹੜੇ ਸੀਗੇ ਸਾਡੇ ਕੋਲ ਪਲਾਂਟ ਸੀਗੇ, ਉਹ ਡਿਸਟਰੋਏ ਹੋ ਗਏ ਉਹਦੇ ਵਿੱਚ। ਤੋ ਜਿਹੜੇ ਐਨੀਮਲਸ, ਪਲਾਂਟਸ ਫੂਡ ਉਹਨਾਂ ਦਾ ਸੀਗਾ, ਤੋ ਨੈਚੁਰਲੀ ਕੀ ਹੈਗਾ ਕਿ ਫੂਡ ਚੇਨ ਖਤਮ ਹੋ ਗਈ, ਉਹ ਪਲਾਂਟਸ ਜਿਹੜੇ ਸੀਗੇ ਉਹ ਖਤਮ ਹੋ ਗਏ। ਕੇਵਲ ਉਹ ਜਿਹੜੇ ਪਲਾਂ ਜਿਹੜੇ ਪਲਾਂਟ ਜਿਹੜੇ ਸੀਗੇ, ਐਨੀਮਲਸ ਰਹਿ ਗਏ ਜਿਨ੍ਹਾਂ ਦਾ ਫੂਡ ਜਿਹੜਾ ਸੀਗਾ ਉਹ ਯੂਕਲਿਪਟਸ ਜਿਹੜਾ ਸੀਗਾ ਉਹ ਪਲਾਂਟ ਸੀਗਾ, ਅਦਰਵਾਈਜ਼ ਬਾਕੀ ਜਿਹੜੇ ਸੀਗੇ ਸਪੀਸੀਜ਼ ਉਹ ਖਤਮ ਹੋ ਗਿਆ। ਤੋ ਇਹਦਾ ਮਤਲਬ ਕੀ ਹੋਇਆ ਕਿ ਬੇਸਿਕਲੀ ਫੂਡ ਚੇਨ ਖਤਮ ਹੋ ਗਈ ਉੱਥੇ, ਉਹਦਾ ਰਿਜ਼ਲਟ ਜਿਹੜਾ ਸੀਗਾ ਉਹ ਐਨੀਮਲ ਜਿਹੜੇ ਸੀਗੇ ਉਹ ਅਲੋਪ ਹੋ ਗਏ। ਤੀਸਰਾ ਐਕਸਪਲੇਨੇਸ਼ਨ ਜਿਹੜਾ ਹੈਗਾ ਉਹ ਮੰਨਿਆ ਜਾਂਦਾ ਹੈਗਾ ਕਿ ਜਿਹੜਾ ਹੰਟਿੰਗ ਹੈਗੀ ਆ, ਉਹਨੇ ਡੈਫੀਨਿਟਲੀ ਜਿਹੜਾ ਹੈਗਾ ਬਹੁਤ ਹੀ ਇੰਪੋਰਟੈਂਟ ਰੋਲ ਪਲੇ ਕੀਤਾ ਹੈਗਾ, ਬਟ ਫਿਰ ਵੀ ਆਪਾਂ ਨੇਚਰ ਜਿਹੜੀ ਹੈਗੇ ਆ ਉਹਦਾ ਰੋਲ ਜਿਹੜਾ ਹੈਗਾ ਉਹ ਇਗਨੋਰ ਨਹੀਂ ਕਰ ਸਕਦੇ ਹੈਗੇ।
ਪ੍ਰੋਫੈਸਰ ਸਾਹਿਬ, ਜਿਵੇਂ ਕਿ ਤੁਸੀਂ ਜ਼ਿਕਰ ਕੀਤਾ ਹੈ ਕਿ ਆਸਟ੍ਰੇਲੀਅਨ ਮੈਗਾਫੌਨਾ ਹੋਇਆ ਸੀ, ਯਾਨੀ ਕਿ ਆਸਟ੍ਰੇਲੀਆ ਦੇ ਵਿੱਚ ਦਸ ਹਜ਼ਾਰ B C ਤੋਂ ਪਹਿਲਾਂ ਵੱਡੇ ਜਾਨਵਰਾਂ ਦਾ ਖਾਤਮਾ ਹੋ ਗਿਆ ਸੀ। ਇਹ ਖਾਤਮਾ ਆਸਟ੍ਰੇਲੀਆ ਤੱਕ ਹੀ ਸੀਮਿਤ ਰਿਹਾ ਸੀਗਾ ਕਿ ਦੁਨੀਆ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਇਹ ਖਾਤਮਾ ਜਿਹੜਾ ਸੀ ਹੋ ਗਿਆ ਸੀ?
ਵਰਿੰਦਰ ਜੀ, ਜਿਹੜਾ ਆਸਟ੍ਰੇਲੀਆ ਦੇ ਵਿੱਚ ਖਾਤਮਾ ਹੋਇਆ ਵੱਡੇ ਐਨੀਮਲਸ ਦਾ, ਉਹ ਠੀਕ ਹੈ ਕਿ ਇੱਕ ਬਹੁਤ ਪਹਿਲਾ ਸਿਗਨੀਫੀਕੈਂਟ ਮਾਰਕ ਸੀਗਾ, ਬਟ ਇਸ ਤੋਂ ਵੀ ਜ਼ਿਆਦਾ ਜਿਹੜਾ ਲਾਰਜਰ ਇਕੋਲੋਜੀਕਲ ਡਿਸਾਸਟਰ ਸੀਗਾ ਉਹ ਤੇ ਅਮਰੀਕਨ ਕੰਟੀਨੈਂਟ ਜਿਹੜਾ ਹੈਗਾ ਉਹਦੇ ਵਿੱਚ ਹੁੰਦਾ ਹੈਗਾ, ਕਿਉਂਕਿ ਹੋਮੋ ਸੇਪੀਅਨ ਜਿਹੜੇ ਹੈਗੇ ਨੇ ਪਹਿਲੀ ਵਾਰ ਜਿਹੜੀ ਹਿਊਮਨ ਸਪੀਸੀਜ਼ ਸੀਗੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਜਿਹੜੀਆਂ ਸਪੀਸੀਜ਼ ਸੀਗੀਆਂ ਉਹਨਾਂ ਨੇ ਜਿਹੜਾ ਸੀਗਾ ਅਮਰੀਕਨ ਕੰਟੀਨੈਂਟ ਜਿਹੜਾ ਸੀਗਾ ਉਹਦੇ ਵਿੱਚ ਨਹੀਂ ਗਏ ਹੈਗੇ।
ਹੂੰ ਹੂੰ
ਤਾਂ ਹੋਮੋ ਸੇਪੀਅਨ ਜਿਹੜੇ ਸੀਗੇ ਕਿ ਤਕਰੀਬਨ ਸੋਲਾਂ ਹਜ਼ਾਰ ਸਾਲ ਪਹਿਲਾਂ, ਜਾਂ ਜਾਂ ਆਪਾਂ ਕਹਿ ਦਿੰਦੇ ਹਾਂ ਕਿ ਚੌਦਾਂ ਹਜ਼ਾਰ B C ਦੇ ਲਾਗੇ ਚਾਗੇ ਜਿਹੜਾ ਹੈਗਾ ਇਹਨਾਂ ਨੇ ਸਾਈਬੇਰੀਆ ਤੋਂ ਜਿਹੜਾ ਹੈਗਾ ਅਲਾਸਕਾ, ਫਿਰ ਕੈਨੇਡਾ ਤੇ ਉਧਰ ਜਿਹੜਾ ਹੈਗਾ ਮਾਈਗ੍ਰੇਟ ਕੀਤਾ ਹੈਗਾ। ਇਹ ਉਦੋਂ ਕੀਤਾ ਇਹਨਾਂ, ਪਹਿਲੀ ਗੱਲ ਤੇ ਜਿਹੜਾ ਹੈਗਾ ਬਾਈ ਫੁੱਟ ਗਏ ਹੈਗੇ ਨੇ, ਕਿਉਂਕਿ ਲੈਂਡ ਜਿਹੜੇ ਸੀਗੇ ਉਹ ਲੈਂਡ ਬ੍ਰਿਜ ਸੀਗਾ, ਸੀ ਲੈਵਲ ਜਿਹੜਾ ਸੀਗਾ ਉਹ ਥੱਲੇ ਸੀਗਾ, ਠੀਕ ਹੈ।
ਹਾਂ ਹਾਂ ਅੱਛਾ।
ਤੇ ਕਿਉਂਕਿ ਜਦੋਂ ਆਪਾਂ ਅਲਾਸਕਾ ਦੀ ਗੱਲ ਕਰਦੇ ਹੈਗੇ ਹਾਂ ਤੇ ਉੱਥੇ ਕਹਿੰਦੇ ਨੇ ਕਿ sun never shines in the winter, ਠੀਕ ਹੈ। ਇੰਨੀ ਜ਼ਿਆਦਾ ਜਿਹੜਾ ਟੈਂਪਰੇਚਰ ਹੈ ਡਾਊਨ ਹੋ ਜਾਂਦਾ, ਮਾਈਨਸ ਪੰਜਾਹ ਡਿਗਰੀ ਤੱਕ ਟੈਂਪਰੇਚਰ ਜਿਹੜਾ ਹੈਗਾ ਉਹ ਡਾਊਨ ਹੋ ਜਾਂਦਾ। ਬਟ ਇਸ ਤੋਂ ਪਹਿਲਾਂ ਜਿਹੜਾ ਸੀਗਾ ਕੋਈ ਵੀ ਜਿਹੜੇ ਈਵਨ ਹੋਮੋਸੇਪੀਅਨ ਵੀ ਪਹਿਲਾਂ ਉਹਨਾਂ ਦਾ ਵਿਕਾਸ ਹੋ ਜਾਂਦਾ ਤੇ ਉਸ ਤੋਂ ਪਹਿਲਾਂ ਦੀਆਂ ਵੀ ਜਿਹੜੀਆਂ ਹਿਊਮਨ ਸਪੀਸੀਜ਼ ਨੇ ਉਹ ਉਧਰ ਨਹੀਂ ਜਾਂਦੀਆਂ ਹੈਗੀਆਂ। ਹੋਮੋਸੇਪੀਅਨਸ ਜਿਹੜੇ ਨੇ ਉਹਨਾਂ ਨੇ ਕਦੋਂ ਗਏ? ਜਦੋਂ ਉਹਨਾਂ ਨੇ ਸਨੋ ਸ਼ੂਜ਼ ਜਿਹੜੇ ਹੈਗੇ ਨੇ ਉਹ ਬਣਾ ਲਏ। ਪਹਿਲੀ ਗੱਲ ਤੇ ਇਹ ਜਿਹੜੀ ਹੈਗੀ ਆ ਸਨੋ ਸ਼ੂਜ਼ ਬਣਾ ਲਏ। ਦੂਸਰੀ ਗੱਲ, ਉਹਨਾਂ ਕੋਲ ਗਰਮ ਕੱਪੜੇ ਜਿਹੜੇ ਸੀਗੇ ਖੱਲਾਂ ਦੇ ਬਣੇ ਹੋਏ ਸੀਗੇ ਉਹ ਵੀ ਬਣਾ ਲਏ।
ਹੂੰ
ਐਂਡ ਤੀਸਰੀ ਗੱਲ, ਜਿਹੜੇ ਕੱਪੜੇ ਸੀਗੇ ਉਹ ਸੀ ਕੇ ਪਾਣੇ ਸ਼ੁਰੂ ਕਰ ਲਏ।
ਹੂੰ ਅੱਛਾ ਪ੍ਰੋਫੈਸਰ ਸਾਹਿਬ, ਜੀ ਪ੍ਰੋਫੈਸਰ, ਸਵਾਲ ਇਹ ਹੈ ਕਿ ਹੋਮੋ ਸੇਪੀਅਨਸ ਸਾਈਬੇਰੀਆ ਤੇ ਅਲਾਸਕਾ ਵੱਲੋਂ ਹੁੰਦੇ ਹੋਏ ਯੂ ਐਸ ਏ ਵੱਲ ਕਿਉਂ ਇਹਨਾਂ ਨੇ ਰੁਖ ਕਰ ਲਿਆ?
ਸੀ ਕੇ, ਹਾਂ ਹਾਂ ਹਾਂ
ਕੀ ਲੋੜ ਸੀ, ਕੀ ਮਜਬੂਰੀ ਸੀ ਇਹਨਾਂ ਦੀ?
Yes Varinder ji, this is a very good question, ਕਿਉਂਕਿ ਦੇਖੋ ਇੰਨੇ ਡਿਫਿਕਲਟ ਏਰੀਆ ਦੇ ਵਿੱਚੋਂ ਕ੍ਰਾਸ ਕੀਤਾ ਹੈਗਾ, ਬਹੁਤ ਜ਼ਿਆਦਾ ਠੰਡ ਹੈ।
ਠੰਡ ਬਹੁਤ ਆ ਉਹ ਏਰੀਏ 'ਚ। ਹੂੰ
ਸ਼ਾਇਦ ਚਾਰ ਤਰ੍ਹਾਂ ਦੇ, ਤਿੰਨ ਚਾਰ ਐਕਸਪਲੇਨੇਸ਼ਨ ਜਿਹੜੇ ਹੈਗੇ ਨੇ ਉਹ ਦਿੱਤੇ ਜਾ ਸਕਦੇ ਨੇ ਇਹਦੇ ਵਾਸਤੇ।
ਹੂੰ
ਪਹਿਲਾ ਜਿਹੜਾ ਐਕਸਪਲੇਨੇਸ਼ਨ ਹੈਗਾ ਕਿ ਸ਼ਾਇਦ ਕੁਝ ਜਿਹੜੇ ਬੈਂਡ ਸੀਗੇ, ਠੀਕ ਹੈ, ਹੋਮੋਸੇਪੀਅਨ ਦੇ, ਉਹਨਾਂ ਨੂੰ ਦੂਸਰੇ ਬੈਂਡ ਜਿਹੜੇ ਸੀਗੇ ਉਹਨਾਂ ਨੇ ਡਰਾਈਵ ਕਰ ਦਿੱਤਾ।
ਹੂੰ।
This may be the one explanation. Second, ਇਹ ਵੀ ਹੋ ਸਕਦਾ ਹੈ ਕਿ ਡੈਮੋਗ੍ਰਾਫਿਕ ਪ੍ਰੈਸ਼ਰ ਇੰਨਾ ਜ਼ਿਆਦਾ ਹੋ ਗਿਆ ਹੋਵੇ ਕਿ ਜਿਹੜੀ ਸਾਡੀ ਫੂਡ ਚੇਨ ਹੈਗੀ ਆ, ਉਹਦੇ ਵਿੱਚ ਕੋਈ ਡਿਸਟਰਬੈਂਸ ਹੋਈ ਹੋਵੇ। ਤੀਸਰੀ ਗੱਲ, ਨੈਚੁਰਲ ਡਿਸਾਸਟਰ ਜਿਹੜੇ ਹੈਗੇ ਨੇ, ਫਾਰ ਐਗਜ਼ਾਮਪਲ ਜਿਹਦੇ ਨਾਲ ਅ, ਜਿਹੜਾ ਹੈਗਾ ਬਹੁਤ ਜ਼ਿਆਦਾ ਕੋਈ ਨੁਕਸਾਨ ਹੋ ਗਿਆ ਹੋਵੇ, ਠੀਕ ਹੈ, ਉਹਦੇ ਕਰਕੇ ਵੀ ਅ, ਜਿਹੜੇ ਹੈਗੇ ਨੇ ਹੋਮੋਸੇਪੀਅਨ ਜਿਹੜੇ ਹੈਗੇ ਨੇ ਐਡਾ ਵੱਡਾ ਰਿਸਕ ਲਿਆ ਹੈਗਾ ਕਿ ਉਹ ਅਲਾਸਕਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਸਾਈਬੇਰੀਆ, ਸਾਈਬੇਰੀਆ ਤੋਂ ਅਲਾਸਕਾ ਵਾਲੀ ਸਾਈਡ ਨੂੰ ਜਾਂਦੇ ਹੈਗੇ ਨੇ। ਚੌਥਾ, ਕੁਝ ਸਾਇੰਟਿਸਟ ਇਹ ਵੀ ਕਹਿੰਦੇ ਹੈਗੇ ਨੇ ਕਿ ਅ, ਇਹ ਲੋਕ ਜਿਹੜੇ ਹੈਗੇ ਨੇ, ਮਤਲਬ ਹੋਮੋਸੇਪੀਅਨ, ਇਸ ਕਰਕੇ ਵੀ ਗਏ ਹੈਗੇ ਨੇ ਕਿ ਐਨੀਮਲ ਪ੍ਰੋਟੀਨ ਜਿਹੜੀ ਹੈਗੀ ਆ ਉਹ ਅ, ਅਲਾਸਕਾ ਜਿਹੜਾ ਹੈਗਾ ਜਾਂ ਸਾਈਬੇਰੀਆ ਦੇ ਵਿੱਚ ਜ਼ਿਆਦਾ ਅਵੇਲੇਬਲ ਹੈਗੇ ਨੇ, ਸ਼ਾਇਦ ਉਹਦੇ ਕਰਕੇ ਵੀ ਜਿਹੜੇ ਹੈਗੇ ਨੇ ਉਹ ਲੋਕ ਅ, ਚਲੇ ਗਏ ਸੀਗੇ।
ਹੂੰ।
ਜਦੋਂ ਆਪਾਂ ਦੇਖਦੇ ਹੈਗੇ ਆ, ਹੁਣ ਗੱਲ ਆ ਜਾਂਦੀ ਹੈਗੀ ਆ ਕਿ ਅਲਾਸਕਾ ਜਿਹੜਾ ਹੈਗਾ ਉਹ ਤਕਰੀਬਨ ਐਕਸਟੈਂਸ਼ਨ ਹੈਗਾ ਸਾਈਬੇਰੀਆ ਦਾ, ਠੀਕ ਹੈ।
ਹੂੰ।
ਬਾਰਾਂ ਹਜ਼ਾਰ B C ਦੇ ਲਾਗੇ ਜਾ ਕੇ ਜਿਹੜੇ ਹੈਗੇ ਨੇ, ਜਦੋਂ ਗਲੋਬਲ ਵਾਰਮਿੰਗ ਹੋ ਜਾਂਦੀ ਹੈਗੀ ਆ, ਠੀਕ ਹੈ, ਲੈਂਡ ਜਿਹੜਾ ਹੈਗਾ, ਬ੍ਰਿਜ ਜਿਹੜਾ ਹੈਗਾ, ਉਹਦੇ ਥਰੂ ਉਹ ਕ੍ਰਾਸ ਕਰ ਜਾਂਦੇ ਹੈਗੇ ਨੇ, ਠੀਕ ਹੈ। ਅ, ਪਹਿਲਾਂ ਇਹ ਜਾਂਦੇ ਹੈਗੇ ਨੇ ਸਾਈਬੇਰੀਆ ਤੋਂ ਅਲਾਸਕਾ, ਫਿਰ ਅੱਗੇ ਜਿਹੜੇ ਕੈਨੇਡਾ ਦੇ ਜਿਹੜਾ ਪਲੇਨ ਏਰੀਆ ਹੈਗਾ, ਉਸ ਤੋਂ ਬਾਅਦ ਫਿਰ ਅੱਗੇ ਜਾ ਕੇ ਉਹ ਟਰੈਵਲ ਕਰ ਜਾਂਦੇ ਹੈਗੇ ਨੇ ਸਾਰੇ ਏਰੀਆ ਦੇ ਵਿੱਚ।
ਹੂੰ।
ਕਈ ਵਾਰੀ ਆਪਾਂ ਜਿਹੜਾ ਕਹਿ ਦਿੰਦੇ ਹੈਗੇ ਆ ਕਿ ਜਿਹੜੇ ਅ, ਜਿਹੜੇ ਓਰੀਜਨਲ ਜਿਹੜੇ ਉਸ ਵੇਲੇ ਦੇ ਹੋਮੋਸੇਪੀਅਨ ਨੇ ਜਾਂ ਮਨੁੱਖ ਹੈਗੇ ਨੇ ਜਿਹੜੇ ਉਸ ਏਰੀਆ ਦੇ ਵਿੱਚ ਰਹਿ ਰਹੇ ਨੇ ਯੂ ਐਸ ਏ ਵਾਲੀ ਸਾਈਡ ਤੇ, ਉਹਨਾਂ ਨੂੰ ਆਪਾਂ ਇਹਨਾਂ ਦੇ ਡਿਸੈਂਡੈਂਟ ਮੰਨ ਲੈਂਦੇ ਹੈਗੇ ਆ ਕਿ ਸਾਈਬੇਰੀਅਨ ਡਿਸੈਂਡੈਂਟਸ ਮੰਨਦੇ ਹੈਗੇ ਨੇ ਸਾਇੰਟਿਸਟ ਜਿਹੜੇ ਹੈਗੇ ਨੇ।
ਹੂੰ। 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 ਹੂੰ।
ਹੁਣ ਗੱਲ ਅੱਗੇ ਸ਼ੁਰੂ ਹੋ ਜਾਂਦੀ ਹੈਗੀ ਹੈ ਕਿ ਉੱਥੇ ਜਾ ਕੇ ਵੀ ਜਿਹੜਾ ਹੋਮੋਸੇਪੀਅਨਸ ਹੈਗੇ ਨੇ, ਉਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈਗਾ। ਤਾਂ ਕਿਉਂਕਿ ਜੇਕਰ ਆਪਾਂ ਉਹਨਾਂ ਦਾ ਡਾਟਾ ਦੇਖੀਏ ਕਿ ਚੌਦਾਂ ਹਜ਼ਾਰ ਸਾਲ ਪਹਿਲਾਂ ਜਦੋਂ ਅਜੇ ਹੋਮੋਸੇਪੀਅਨ ਨੇ ਉੱਥੇ ਅ, ਪੈਰ ਹੀ ਧਰਿਆ ਹੈਗਾ, ਉੱਥੇ ਦਾ ਜਿਹੜਾ ਫੌਨਾ ਸੀਗਾ ਬਹੁਤ ਜ਼ਿਆਦਾ ਰਿਚ ਸੀਗਾ, ਈਵਨ ਅੱਜ ਨਾਲੋਂ ਵੀ ਜ਼ਿਆਦਾ ਜਿਹੜਾ ਸੀਗਾ ਉਹ ਰਿਚ ਸੀਗਾ। ਬਟ ਜਦੋਂ ਆਦਮੀ ਜਿਹੜਾ ਹੈਗਾ ਜਾਂ ਹੋਮੋਸੇਪੀਅਨ ਜਿਹੜੇ ਹੈਗੇ ਨੇ ਇਹ ਜਾਂਦੇ ਹੈਗੇ ਨੇ ਅਲਾਸਕਾ ਵਾਇਆ ਕੈਨੇਡਾ ਜਿਹੜਾ ਹੈਗਾ, ਉੱਥੇ ਜਾ ਕੇ ਇਹਨਾਂ ਨੂੰ ਬਹੁਤ ਵੱਡੇ ਮੈਮਥ ਜਿਹੜੇ ਹੈਗੇ ਨੇ ਜਾਂ ਮਾਸਟੋਡਨ ਜਿਹੜੇ ਹੈਗੇ ਨੇ, ਹਾਂ ਹਾਂ ਉਹ ਉਹਨਾਂ ਦਾ ਇਨਕਾਊਂਟਰ ਕਰਨਾ ਪੈਂਦਾ, ਮੁਕਾਬਲਾ ਕਰਨਾ ਪੈਂਦਾ ਹੈਗਾ।
ਹੂੰ। ਵੱਡੇ ਹਾਥੀ ਮੈਮਥ ਜਿਹੜੇ।
ਈਵਨ ਜਿਹੜੇ ਰੋਡੈਂਟ ਸੀਗੇ, ਚੂਹੇ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹੈਗੇ ਆ, ਉਹਨਾਂ ਦਾ ਵੀ ਸਾਈਜ਼ ਜਿਹੜੇ ਬੀਅਰਸ ਤੋਂ ਵੀ ਵੱਡਾ ਸੀਗਾ, ਠੀਕ ਹੈ।
ਹੂੰ। ਹੂੰ।
ਤੇ ਕਈ ਤਰ੍ਹਾਂ ਦੇ ਝੁੰਡ ਜਿਹੜੇ ਸੀਗੇ ਹਾਰਸਸ ਦੇ, ਕੈਮਲਸ ਦੇ, ਇਹਨਾਂ ਨੇ ਜਾ ਕੇ ਫੇਸ ਕੀਤਾ ਹੈਗਾ।
ਹੂੰ।
ਓਵਰਸਾਈਜ਼ਡ ਲਾਇਨ ਸੀਗੇ।
ਹੂੰ।
ਤੋ ਇਹਦਾ ਮਤਲਬ ਕੀ ਹੈਗਾ, ਕਈ ਤਰ੍ਹਾਂ ਦੀਆਂ ਸਪੀਸੀਜ਼ ਸੀਗੀਆਂ ਈਵਨ।
ਇਹ ਹੁਣ ਸਪੀਸੀਜ਼ ਜਿਹੜੀਆਂ ਖਤਮ ਹੋ ਚੁੱਕੀਆਂ, ਮੈਮਥ ਖਤਮ ਹੋ ਚੁੱਕੀ ਹੈ, ਹੋਰ ਜਿਹੜੇ ਦੂਸਰੇ ਵੱਡੇ ਜਿਹੜੇ ਤੁਸੀਂ ਦੱਸੇ ਸ਼ੇਰ ਵਗੈਰਾ, ਇਹ ਖਤਮ ਹੋ ਚੁੱਕੇ ਹੈ।
Yes. ਹਾਂ, ਹਾਂ। ਯੈਸ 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 ਸਾਬਰੇ ਟੂਥ ਕੈਟਸ ਜਿਹੜੇ ਸੀਗੇ ਬਹੁਤ ਡੇਂਜਰਸ ਸੀਗੇ, ਠੀਕ ਹੈ।
ਹੂੰ।
ਸਲੋਥ ਜਿਹੜੇ ਸੀਗੇ, ਜਾਇੰਟਸ ਜਿਹੜੇ ਸੀਗੇ, ਉਹ ਉਹਨਾਂ ਨੂੰ ਜਾ ਕੇ ਹੋਮੋਸੇਪੀਅਨਸ ਨੇ ਦੇਖਿਆ।
ਹੂੰ।
ਸ਼ਾਇਦ ਉਹ ਅਨਨੋਨ ਸੀਗੇ ਉਸ ਵੇਲੇ ਹੋਮੋਸੇਪੀਅਨਸ ਲਈ। ਕਿਉਂ? ਕਿਉਂਕਿ ਲਿੰਕ ਨਹੀਂ ਸੀਗਾ ਉਹਨਾਂ ਦਾ, ਠੀਕ ਹੈ। ਜਦੋਂ ਇਹ ਜਾਂਦੇ ਹੈਗੇ ਨੇ ਉੱਥੇ, ਕਿਉਂਕਿ ਹੋਮੋ ਸੇਪੀਅਨਸ ਨੂੰ ਇਹਨਾਂ ਸਾਰੇ ਐਨੀਮਲਸ ਦਾ ਕੋਈ ਪਤਾ ਨਹੀਂ ਹੈਗਾ। ਜਦੋਂ ਉਹ ਅਫਰੀਕਾ ਦੇ ਵਿੱਚ ਰਹਿ ਰਹੇ ਨੇ ਜਾਂ ਏਸ਼ੀਆ ਵਿੱਚ ਰਹਿ ਰਹੇ ਨੇ ਜਾਂ ਯੂਰਪ ਦੇ ਵਿੱਚ ਰਹਿ ਰਹੇ, ਇਹਨਾਂ ਲਈ ਇੱਕ ਨਵੀਂ ਗੱਲ ਸੀਗੀ ਹੋਮੋ ਸੇਪੀਅਨਸ ਵਾਸਤੇ। ਤਾਂ ਇਹਨਾਂ ਨੇ ਕੀ ਕੀਤਾ ਹੈਗਾ ਕਿ ਵਿਦਇਨ ਦੋ ਹਜ਼ਾਰ ਇਅਰਸ ਜਦੋਂ ਉਹ ਉੱਥੇ ਚੱਲ ਜਾਂਦੇ ਹੈਗੇ ਨੇ, ਤੇ ਉਹਦੇ ਦੋ ਹਜ਼ਾਰ ਸਾਲ ਬਾਅਦ ਤਕਰੀਬਨ ਤਕਰੀਬਨ ਜਿਹੜੇ ਹੈਗੇ ਬਹੁਤ ਜ਼ਿਆਦਾ ਐਨੀਮਲਸ ਜਿਹੜੇ ਸੀਗੇ ਸਪੀਸੀਜ਼, ਉਹ ਖਤਮ ਕਰ ਦਿੰਦੇ ਨੇ। ਫਾਰ ਐਗਜ਼ਾਮਪਲ ਕੀ ਹੈਗਾ ਕਿ ਨਾਰਥ ਅਮਰੀਕਾ ਦੇ ਵਿੱਚ ਸਾਡੇ ਕੋਲ ਕੁਝ ਡਾਟਾ ਹੈਗਾ ਕਿ ਸੰਤਾਲੀ ਜਿਹੜੀਆਂ ਮੇਨ ਉਸ ਵੇਲੇ ਦੇ ਵੱਡੀਆਂ ਐਨੀਮਲਸ ਦੀਆਂ ਸਪੀਸੀਜ਼ ਸੀਗੀਆਂ, ਉਹਨਾਂ ਦੇ ਵਿੱਚੋਂ ਚੌਂਤੀ ਨੂੰ ਖਤਮ ਕਰ ਦਿੱਤਾ, ਅੱਜ ਨਹੀਂ ਹੈਗੀਆਂ। ਉਸ ਵੇਲੇ ਸੰਤਾਲੀ ਸੀਗੀਆਂ, ਅੱਜ ਸਾਡੇ ਕੋਲ ਖਤਮ ਹੋ ਗਈਆਂ। ਸਿਮਿਲਰਲੀ ਸਾਊਥ ਅਮਰੀਕਾ ਜਿਹੜਾ ਹੈਗਾ ਜਾਂ ਲੈਟਿਨ ਅਮਰੀਕਾ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ, ਉਹਦੇ ਵਿੱਚੋਂ ਸੱਠ ਦੇ ਵਿੱਚੋਂ ਪੰਜਾਹ ਜਿਹੜੀਆਂ ਜਾਤੀਆਂ ਸੀਗੀਆਂ, ਜਿਹੜੀਆਂ ਸਪੀਸੀਜ਼ ਸੀਗੀਆਂ ਐਨੀਮਲਸ ਦੀਆਂ, ਉਹ ਅਲੋਪ ਹੋ ਗਈਆਂ। ਤੋ ਇਹਦਾ ਮਤਲਬ ਕੀ ਹੈਗਾ ਕਿ ਜਿਹੜੇ ਹੋਮੋ ਸੇਪੀਅਨਸ ਹੈਗੇ ਨੇ, ਇਹਨਾਂ ਨੇ ਅਮਰੀਕਨ ਕੰਟੀਨੈਂਟ ਦੇ ਵਿੱਚ ਈਵਨ ਆਸਟ੍ਰੇਲੀਆ ਨਾਲੋਂ ਵੀ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਉਹ ਕੀਤਾ ਹੈਗਾ।
ਪ੍ਰੋਫੈਸਰ ਸਾਹਿਬ, ਜਿਵੇਂ ਕਿ ਤੁਸੀਂ ਜ਼ਿਕਰ ਕੀਤਾ ਹੈ ਕਿ ਜਾਨਵਰਾਂ ਦੀਆਂ ਬਹੁਤ ਸਾਰੀਆਂ ਪ੍ਰਜਾਤੀਆਂ ਜਿਹੜੀਆਂ ਨੇ ਉਸ ਵੇਲੇ ਖਤਮ ਹੋ ਗਈਆਂ ਸੀ, ਕੀ ਇਹ ਜਾਨਵਰਾਂ ਦੇ ਖਾਤਮੇ ਦੀ ਜਿਹੜੀ ਲੜੀ ਹੈ ਇਹ ਬਾਅਦ ਚ ਵੀ ਜਾਰੀ ਰਹੀ ਜਦੋਂ ਮਨੁੱਖ ਨੇ ਜੰਗਲਾਂ ਤੋਂ ਕਬੀਲਿਆਂ ਦੇ ਵਿੱਚ ਕਬੀਲੇ ਬਣਾ ਕੇ ਰਹਿਣਾ ਸ਼ੁਰੂ ਕਰ ਦਿੱਤਾ?
ਵਰਿੰਦਰ ਜੀ, ਅਮ, ਆਪਾਂ ਅੱਜ ਤੱਕ ਜਿਹੜਾ ਹੈਗਾ ਹੰਟਰ ਗੈਦਰਰ ਸੁਸਾਇਟੀ ਤੋਂ ਲੈ ਕੇ ਅੱਜ ਦਾ ਜਿਹੜਾ ਮਨੁੱਖ ਹੈਗਾ, ਅ, ਇਹਦੇ ਵਿੱਚ ਆਪਾਂ ਮੁੱਖ ਤੌਰ ਤੇ ਤਿੰਨ ਅ, ਜਿਹੜੀਆਂ ਹੈਗੀਆਂ ਅਲੋਪਤਾ ਦੀਆਂ ਤਿੰਨ ਲਹਿਰਾਂ ਆਪਾਂ ਇਹਨੂੰ ਕਹਿ ਸਕਦੇ ਹੈਗੇ ਹਾਂ। ਪਹਿਲੀ ਲਹਿਰ ਜਿਹੜੀ ਸੀਗੀ ਉਹ ਹੰਟਰ ਗੈਦਰਰ ਜਿਹੜੀ ਹੈਗੀ ਆ ਉਹਨਾਂ ਨੇ ਕੀਤੀ ਹੈਗੀ, ਸ਼ਾਇਦ ਉਹ ਸਭ ਤੋਂ ਵੱਡੀ ਜਿਹੜੀ ਸੀਗੀ ਅਲੋਪਤਾ ਦਾ ਜਿਹੜੀ ਸੀਗੀ ਪਹਿਲੀ ਲਹਿਰ ਸੀਗੀ। ਇਹ ਇਹ ਜਿਹੜੀ ਦੂਸਰੀ ਲਹਿਰ ਹੈਗੀ ਆ ਉਹ ਹੈਗਾ ਐਗਰੀਕਲਚਰ ਰੈਵੋਲੂਸ਼ਨ ਜਿਹੜਾ ਹੈਗਾ ਉਹਦੇ ਵਿੱਚ ਆ ਜਾਂਦੀ ਹੈਗੀ ਆ। ਤੀਸਰੀ ਹੈਗੀ ਆ ਇੰਡਸਟਰੀਅਲ ਰੈਵੋਲੂਸ਼ਨ ਜਿਹੜਾ ਹੈਗਾ ਉਹਦੇ ਵਿੱਚ ਜਿਹੜੀ ਹੈਗੀ ਆ ਅਲੋਪਤਾ ਦੀ ਗੱਲ ਆਂਦੀ ਹੈਗੀ ਆ। ਹੁਣ ਗੱਲ ਹੈਗੀ ਆ ਕਿ ਜਿਹੜੇ ਹੋਮੋ ਸੇਪੀਅਨ ਸੀਗੇ ਇਹਨਾਂ ਦਾ ਸ਼ਾਇਦ ਜੇ ਆਪਾਂ ਕਹੀਏ ਕਿ ਰਿਕਾਰਡ ਬਣਾਉਣਾ ਹੋਵੇ ਤੇ ਇਹਨਾਂ ਨੇ ਇੱਕ ਘਾਤਕ ਜਾਤੀ ਦੇ ਤੌਰ ਤੇ ਇਸ ਜਿਹੜਾ ਮਨੁੱਖ ਜਾਤੀ ਹੈਗੀ ਹੈ ਇਹਦਾ ਸਭ ਤੋਂ ਵੱਡਾ ਰਿਕਾਰਡ ਹੋਏਗਾ, ਇਹਦਾ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਵੱਡਾ ਰਿਕਾਰਡ ਹੈਗਾ, ਕਿਉਂਕਿ ਜਿੰਨੇ ਪਲਾਂਟ ਐਂਡ ਐਨੀਮਲ ਇਹਨਾਂ ਨੇ ਖਤਮ ਕੀਤੇ ਹੈਗੇ ਨੇ, ਠੀਕ ਹੈ, ਹੁਣ ਤੱਕ ਦੇਖੋ ਸ਼ਾਇਦ ਕਿਸੇ ਹੋਰ ਜਾਤੀ ਦਾ ਜਿਹੜਾ ਹੈਗਾ ਰਿਕਾਰਡ ਨਹੀਂ ਹੋਏਗਾ ਜੇਕਰ ਆਪਾਂ ਬਾਇਓਲੋਜੀ ਦੀ ਹਿਸਟਰੀ ਨੂੰ ਦੇਖਦੇ ਹੈਗੇ ਹਾਂ। ਪਹਿਲੀ ਗੱਲ ਤੇ ਇਹ ਹੈਗੀ ਆ। ਦੂਸਰੀ ਗੱਲ ਜਿਹੜੀ ਹੈਗੀ ਆ, ਕਿਉਂਕਿ ਆਪਾਂ ਨੂੰ ਕਿੱਥੋਂ ਪਤਾ ਲੱਗਦਾ ਹੈਗਾ, ਕਿਉਂਕਿ ਪੰਜਾਹ ਕਿਲੋ ਤੋਂ ਉੱਪਰ ਵਾਲੀਆਂ ਜਿਹੜੀਆਂ ਦੋ ਸੌ ਮੇਨ ਐਨੀਮਲਸ ਸੀਗੇ ਉਹਨਾਂ ਦੇ ਵਿੱਚ ਜਿਹੜੇ ਦੋ ਸੌ ਐਨੀਮਲਸ ਮੀਨਸ ਜਿਹੜੇ ਕਿ agriculture revolution means ਦਸ ਹਜ਼ਾਰ B C ਤੋਂ ਪਹਿਲਾਂ ਦੀ ਗੱਲ ਜਿਹੜੀ ਹੈਗੀ ਆ, ਜਾਂ ਉਸ ਤੋਂ ਵੀ ਜ਼ਿਆਦਾ ਲੰਬਾ ਪੀਰੀਅਡ ਜਿਹੜਾ ਹੈਗਾ, ਪਹਿਲਾਂ ਦੋ ਸੌ ਸੀਗੇ, ਠੀਕ ਹੈ, ਉਹ ਇਸ ਵੇਲੇ ਤਕਰੀਬਨ ਸੌ ਰਹਿ ਗਏ। ਇਹਦਾ ਮਤਲਬ ਅੱਧੇ ਜਿਹੜੇ ਸੀਗੇ ਬਹੁਤ ਵੱਡੇ ਲਾਰਜ ਐਨੀਮਲ ਸੀਗੇ ਉਹਨਾਂ ਨੂੰ ਖਤਮ ਕਰ ਦਿੱਤਾ ਜਿਹੜੇ ਸਾਡੇ ਹੋਮੋ ਸੇਪੀਅਨਸ ਹੈਗੇ ਨੇ ਉਹਨਾਂ ਨੇ। ਤੁਸੀਂ ਗੱਲ ਕੀਤੀ ਹੈਗੀ ਹੈ ਕਿ ਕੀ ਇਹ ਟ੍ਰੈਜਡੀ ਜਿਹੜੀ ਕੰਟੀਨਿਊ ਰਹਿ ਰਹੀ ਹੈਗੀ ਹੈ? ਆਨਸਰ is yes, ਇਹ ਲਗਾਤਾਰ ਰਹਿ ਰਹੀ ਹੈਗੀ। ਫਾਰ ਐਗਜ਼ਾਮਪਲ ਕੀ ਹੈਗਾ ਕਿ ਆਪਾਂ ਅਜੇ agriculture revolution before industrial revolution ਦੀ ਗੱਲ ਹੀ ਕਰਦੇ ਹੈਗੇ ਆ। ਮੈਡਗਾਸਕਰ ਜਿਹੜਾ ਹੈਗਾ ਅਫਰੀਕਾ ਦੇ ਈਸਟ ਦੇ ਵਿੱਚ ਚਾਰ ਸੌ ਕਿਲੋਮੀਟਰ ਦੂਰ ਹੈਗਾ, ਠੀਕ ਹੈ ਜੀ। ਉੱਥੇ ਅੱਠ ਸੌ ਸਾਲ ਪਹਿਲਾਂ ਜਿਹੜਾ ਸੀਗਾ ਹੋਮੋ ਸੇਪੀਅਨ ਜਿਹੜੇ ਸੀਗੇ ਉੱਥੇ ਐਂਟਰ ਕਰਦੇ ਹੈਗੇ ਨੇ। ਉੱਥੇ ਜਾ ਕੇ ਕੀ ਦੇਖਦੇ ਹੈਗੇ ਨੇ ਕਿ ਬੜਾ ਯੂਨੀਕ ਕਲੈਕਸ਼ਨ ਆਫ ਐਨੀਮਲਸ ਹੈਗਾ, ਜਿਵੇਂ ਕਿ ਫਾਰ ਐਗਜ਼ਾਮਪਲ ਐਲੀਮੈ ਐਲੀਫੈਂਟ ਵਰਗੇ ਵੱਡੇ ਬਰਡਸ ਉੱਥੇ ਦੇਖਦੇ ਹੈਗੇ ਨੇ, ਪੰਛੀ ਜਿਹੜੇ ਹੈਗੇ ਨੇ, ਹਾਥੀ ਵਰਗੇ ਬਰਡ ਜਿਹੜੇ ਹੈਗੇ ਨੇ।
ਅੱਛਾ।
ਹਾਂ, ਜਿਨ੍ਹਾਂ ਦਾ ਭਾਰ ਮੰਨਿਆ ਜਾਂਦਾ ਸੀਗਾ ਕਿ ਚਾਰ ਕੁਇੰਟਲ ਤੱਕ ਸੀਗਾ।
ਪੰਛੀਆਂ ਦਾ।
ਹਾਂਜੀ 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 ਇਹਦਾ ਸਾਈਜ਼ ਮੰਨਿਆ ਜਾਂਦਾ ਹੈਗਾ ਕਿ ਤਕਰੀਬਨ ਤਿੰਨ ਮੀਟਰ ਉੱਚਾ ਤੇ ਤਕਰੀਬਨ ਅੱਧੇ ਟਨ ਇਹਦਾ ਭਾਰ ਹੁੰਦਾ ਸੀਗਾ।
ਹੂੰ ਬੱਲਾ ਬੱਲਾ, ਬੜਾ ਬਹੁਤ ਕਾਫੀ।
ਤੋ ਹਾਂਜੀ, ਤੇ ਇਹ ਕੇਵਲ ਇਹ ਹੀ ਨਹੀਂ, ਇਹਨਾਂ ਨੇ ਜਾਇੰਟ ਲੀਮਰ ਜਿਹੜੇ ਹੈਗੇ ਨੇ ਇਹ ਵੀ ਉੱਥੇ ਦੇਖੇ।
ਹੂੰ
ਜਦੋਂ ਹੋਮੋ ਸੇਪੀਅਨ ਨੇ, ਮੈਂ ਜਿਵੇਂ ਦੱਸਿਆ ਕਿ ਅੱਠ ਸੌ ਸਾਲ ਪਹਿਲਾਂ ਮੈਡਗਾਸਕਰ ਦੇ ਵਿੱਚ ਐਂਟਰ ਕਰਦੇ ਹੈਗੇ ਨੇ, ਇਹਨਾਂ ਨੇ ਕੀ ਕੀਤਾ ਕਿ ਤਕਰੀਬਨ ਕੁਝ ਸਾਲਾਂ ਦੇ ਬਾਅਦ ਹੀ ਇਹ ਸਾਰੀਆਂ ਜਿਹੜੀਆਂ ਐਨੀਮਲ ਸੀਗੇ ਉਹਨਾਂ ਨੂੰ ਖਤਮ ਕਰ ਦਿੱਤਾ।
ਹੂੰ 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 ਹੂੰ
ਇਹ ਸਾਰੇ ਐਨੀਮਲ ਜਿਹੜੇ ਸੀਗੇ ਖਤਮ ਕਰ ਦਿੱਤੇ। ਤੋਂ ਕਹਿਣ ਤੋਂ ਭਾਵ ਕੀ ਹੈਗਾ ਕਿ ਜਿਹੜੀ ਐਨੀਮਲਸ ਦੀ ਜਿਹੜੀ ਅਲੋਪਤਾ ਹੈਗੀ ਆ ਜਾਂ ਉਹਨਾਂ ਦੀ ਕਿਲਿੰਗ ਹੈਗੀ ਆ, ਉਹ ਹੋਮੋ ਸੇਪੀਅਨਸ ਨੇ ਕੰਟੀਨਿਊ ਕੀਤੀ ਹੈਗੀ ਆ।
ਹੂੰ
ਹੁਣ ਗੱਲ ਆ ਜਾਂਦੀ ਹੈਗੀ ਆ ਕਿ ਇੰਡਸਟਰੀਅਲ ਰੈਵੋਲੂਸ਼ਨ ਜਿਹੜਾ ਹੈਗਾ, ਆਪਾਂ ਗੱਲ ਕੀਤੀ ਸੀਗੀ ਕਿ ਜਿਹੜਾ ਬਾਕੀ ਪੀਰੀਅਡ ਹੈਗਾ ਇਹਦੇ ਵਿੱਚ ਧਰਤੀ ਤੇ ਰਹਿਣ ਵਾਲੇ ਜਿਹੜੇ ਐਨੀਮਲਸ ਹੈਗੇ ਨੇ, ਜੀਵ ਜੰਤੂ ਜਿਹੜੇ ਹੈਗੇ ਨੇ, ਪਲਾਂਟਸ ਹੈਗੇ ਨੇ, ਉਹਨਾਂ ਦੀ ਹੋਮੋ ਸੇਪੀਅਨਸ ਨੇ ਡਿਸਟਰਕਸ਼ਨ ਕੀਤੀ ਹੈਗੀ ਆ।
ਹੂੰ
ਬਟ ਅੱਜ ਦਾ ਜਿਹੜਾ ਇੰਡਸਟਰੀਅਲ ਰੈਵੋਲੂਸ਼ਨ ਆ ਰਿਹਾ ਹੈਗਾ, ਜਿਹਦੇ ਨਾਲ ਸਾਡੇ ਕੋਲ ਜਿਹੜੇ ਦਰਿਆ ਹੈਗੇ ਨੇ ਜਾਂ ਸਮੁੰਦਰ ਜਿਹੜੇ ਹੈਗੇ ਨੇ ਪੋਲਿਊਟ ਹੋ ਰਹੇ ਨੇ।
ਹੂੰ
ਫਾਰ ਐਗਜ਼ਾਮਪਲ ਕੀ ਹੈਗਾ ਕਿ ਲੁਧਿਆਣੇ ਦੇ ਵਿੱਚ ਜਿਹੜਾ ਹੈਗਾ ਕਿਸੇ ਟਾਈਮ ਤੇ ਇਹਨੂੰ ਬੁੱਢਾ ਨਾਲਾ ਕਹਿੰਦੇ ਸੀਗੇ, ਅੱਜ ਕੱਲ੍ਹ ਇਹਨੂੰ ਗੰਦਾ ਨਾਲਾ ਕਹਿ ਦਿੰਦੇ ਹੈਗੇ ਨੇ।
ਹੂੰ ਪਹਿਲਾਂ ਬੁੱਢਾ ਦਰਿਆ ਸੀਗਾ, ਬੁੱਢਾ ਦਰਿਆ ਸੀਗਾ ਤੇ ਚੰਗਾ ਚੰਗੀ ਤਰ੍ਹਾਂ ਯਾਦ ਆ, ਬੜਾ ਮਤਲਬ ਮੱਛੀਆਂ ਹੁੰਦੀਆਂ ਸੀ ਉਹਦੇ 'ਚ ਤੇ ਬੜਾ ਸੀ ਲੋਕ ਨਹਾਉਂਦੇ ਵੀ ਹੁੰਦੇ ਸੀ ਉਹਦੇ 'ਚ।
ਬੁੱਢਾ ਦਰਿਆ ਸੀਗਾ ਆ। ਯੈਸ ਯੈਸ ਯੈਸ, ਨਹਾਉਂਦੇ ਵੀ ਸੀਗੇ।
ਜੀ
ਅੱਜ ਜਿਹੜਾ ਹੈਗਾ ਇਹਦੇ ਚ ਮੱਛੀਆਂ ਨਾਂ ਦੀ ਕੋਈ ਗੱਲ ਨਹੀਂ ਹੋਣੀ ਹੈਗੀ।
ਜੀ
ਸੇਮ ਹੀ ਕੇਸ ਜਿਹੜਾ ਹੈਗਾ ਸਮੁੰਦਰਾਂ ਦੇ ਵਿੱਚ ਹੋ ਰਿਹਾ ਹੈਗਾ।
ਹੂੰ
ਤਾਂ ਮੀਨਸ ਕੀ ਹੈਗਾ ਕਿ ਇਸ ਵੇਲੇ ਜਿਹੜੀ ਅੱਜ ਦੇ ਮਨੁੱਖ ਹੈਗਾ ਉਹਨਾਂ ਨੂੰ ਹੁਣ ਉਹਨਾਂ ਉਹ ਤੇ ਜਿਹੜੇ ਪਾਣੀ ਦੇ ਅੰਦਰ ਰਹਿਣ ਵਾਲੇ ਐਨੀਮਲਸ ਜੀਵ ਜੰਤੂ ਹੈਗੇ ਨੇ ਉਹਨਾਂ ਨੂੰ ਵੀ ਖਤਮ ਕਰਨ ਵਾਸਤੇ ਲੱਗੇ ਹੋਏ ਨੇ।
ਹੂੰ ਹੂੰ
ਤੋ ਇਹਦਾ ਮਤਲਬ ਕੀ ਹੈਗਾ ਕਿ ਕੰਟੀਨਿਊਸਲੀ ਜਿਹੜੀ ਹੈਗੀ ਆ ਨੇਚਰ ਦੀ ਆਦਮੀ ਜਿਹੜਾ ਹੈਗਾ ਡਿਸਟਰਕਸ਼ਨ ਕਰੀ ਜਾ ਰਿਹਾ ਹੈਗਾ ਵਾ।
ਹੂੰ ਮਤਲਬ ਲੜੀਵਾਰ ਜਿਹੜੀ ਆ ਖਾਤਮਾ ਹੈਗਾ ਪਰਿਆਵਰਨ ਦਾ, ਦੂਸਰੀਆਂ ਪ੍ਰਜਾਤੀਆਂ ਦਾ, ਉਹ ਲਗਾਤਾਰ ਜਾਰੀ ਹੈ।
ਹੂੰ ਯੈਸ ਯੈਸ ਯੈਸ
ਜੀ ਪ੍ਰੋਫੈਸਰ ਸਾਹਿਬ, ਸਾਡੀ ਸਭਨਾਂ ਦੀ ਜਿਹੜੀ ਪ੍ਰਜਾਤੀ ਹੈ ਹੋਮੋ ਸੇਪੀਅਨਸ, ਉਹਦੇ ਬਾਰੇ ਬੜੀਆਂ ਦਿਲਚਸਪ ਰੋਚਕ ਜਾਣਕਾਰੀਆਂ ਤੁਸੀਂ ਸਾਂਝੀਆਂ ਕੀਤੀਆਂ ਤੇ ਮੈਨੂੰ ਲੱਗਦਾ ਸਾਡੇ ਕੈਮਰਾਮੈਨ ਵਿਪਨ ਜੀ ਵੀ ਦੂਰੋਂ ਇਸ਼ਾਰੇ ਕਰ ਰਹੇ ਨੇ, ਸਮਾਂ ਜੋ ਹੋ ਰਿਹਾ ਤੇ ਬਾਕੀ ਦਾ ਜਿਹੜਾ ਹੈਗਾ ਇਹਦਾ ਇਸ ਬਾਰੇ ਜਾਣਕਾਰੀ ਤੁਹਾਡੇ ਕੋਲ ਅਗਲੀ ਕਿਸ਼ਤ ਪਾਰਟ ਪੰਜ 'ਚ ਲਵਾਂਗੇ। ਉਦੋਂ ਤੱਕ ਦੇ ਲਈ ਸਾਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵਰਿੰਦਰ ਜੀ, thank you so much.